ਪੰਥਕ ਮਸਲਿਆਂ ਦੇ ਉੱਤੇ ਗੱਲਬਾਤ ਕਰਨੀ ਦੁਬਾਰਾ ਲਾਜ਼ਮੀ ਹੋ ਗਈ ਹੈ। ਬੜੇ ਬੜੇ ਬਿਆਨ ਲੱਗ ਰਹੇ ਹੈ, ਉਹਨਾਂ ਬਾਰੇ ਵੀ ਕੁਝ ਹੋਰ ਗੱਲਾਂ ਜ਼ਰੂਰੀ। ਗਿਆਨੀ ਹਰਪ੍ਰੀਤ ਸਿੰਘ ਦੀ ਪ੍ਰਧਾਨਗੀ ਨੂੰ ਲੈ ਕੇ, ਪੰਜ ਮੈਂਬਰੀ ਕਮੇਟੀ ਦੇ ਫੈਸਲੇ ਨੂੰ ਲੈ ਕੇ, shiromani akali ਦਲ ਨੂੰ ਲੈ ਕੇ ਸਾਡੇ ਨਾਲ ਮੌਜੂਦ ਨੇ ਭਾਈ ਸੁਖਦੇਵ ਸਿੰਘ ਫਗਵਾੜਾ। ਭਾਈ ਸਾਹਿਬ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਕੀ ਹਾਲ ਹੈ? ਪਹਿਲਾਂ ਤਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ, ਕਿਵੇਂ ਹੋ?
ਚੜ੍ਹਦੀ ਕਲਾ ਜੀ, ਹਮੇਸ਼ਾ ਹੀ ਚੜ੍ਹਦੀ ਕਲਾ।
ਲੱਗਦਾ ਨਹੀਂ ਪਿਆ ਭਾਈ ਸਾਹਿਬ, ਪਤਾ ਕਿਉਂ ਮੈਂ ਕਹਿੰਦਾ? ਕਿਉਂਕਿ ਜਿਸ ਤਰ੍ਹਾਂ ਦੇ ਲਫ਼ਜ਼ ਸੁਣਾਈ ਦੇ ਰਹੇ ਹੈ, ਜਿਸ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਹੈ, ਇੱਥੋਂ ਤੱਕ ਗੱਲਾਂ ਹੋਣ ਲੱਗ ਗਈਆਂ ਕਿ ਸ਼ੜਯੰਤਰ ਰਚਿਆ ਗਿਆ। ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਇੱਥੋਂ ਤੱਕ ਕਹਿਤਾ ਕਿ ਇਹ ਤਾਂ ਪਹਿਲਾਂ ਹੀ ਪਲਾਨ ਬਣਾਈ ਬੈਠੇ ਸੀ ਪ੍ਰਧਾਨ ਬਣਨ ਦਾ। ਪ੍ਰੇਮ ਸਿੰਘ ਚੰਦੂਮਾਜਰਾ ਜੀ ਦੇ ਬਿਆਨ ਦਾ ਹਵਾਲਾ ਲੈ ਕੇ ਹੁਣ ਕੁਝ ਤਕਰੀਰਾਂ ਹੋ ਰਹੀਆਂ, ਇਹ ਤੋਂ ਹੀ ਸ਼ੁਰੂ ਕਰਦੇ ਹਾਂ।
ਦੇਖੋ, ਜਿਹੜੀ ਨਾ ਆਮ ਆਦਮੀ ਪਾਰਟੀ ਤੋਂ ਬਾਅਦ ਜਾਂ ਉਸ ਤੋਂ ਵੀ ਜ਼ਿਆਦਾ ਜਿਹੜਾ ਆਪਣੀ ਵਿਰੋਧੀ ਧਿਰ ਨੂੰ ਬਲੈਕ ਪੇਂਟ ਕਰਨ ਦੀ ਕਪੈਸਿਟੀ ਹੈ ਨਾ, ਉਹ ਸਭ ਤੋਂ ਜ਼ਿਆਦਾ ਸੁਖਬੀਰ ਵਾਲੇ ਧੜੇ ਕੋਲ ਹੈ, ਕਿਉਂਕਿ ਉਹਨਾਂ ਦੀ ਸਾਰੀ ਪੋਲਿਟਿਕਸ ਜਿਹੜੀ ਆ ਉਹ ਨੈਗੇਟਿਵ ਨੈਰੇਟਿਵ ਤੇ ਖੜੀ ਹੈ, ਉਹ ਟਰੋਲਿੰਗ ਤੇ ਖੜੀ ਹੈ। ਪਤਾ ਨਹੀਂ ਕੀ ਉਹਨਾਂ ਦੇ ਮਨ 'ਚ ਵਹਿਮ ਹੈ ਵੀ ਸ਼ਾਇਦ ਉਹ ਆਪਣੀਆਂ ਆਦਤਾਂ 'ਚ ਕੋਈ ਸੁਧਾਰ ਨਹੀਂ ਕਰ ਰਹੇ, ਜਾਂ ਅੱਜ ਤੱਕ ਜਿੰਨੀਆਂ ਚੀਜ਼ਾਂ ਦੇ ਇਲਜ਼ਾਮ ਉਹਨਾਂ ਨੇ ਦੂਜਿਆਂ ਤੇ ਲਾਏ, ਉਹ ਇਲਜ਼ਾਮ ਆਪਣੇ ਬਾਰੇ ਉਹ ਸਾਰੀ ਦੁਨੀਆ ਮੂਹਰੇ, ਸਾਰੇ ਦੁਨੀਆ ਦੇ ਕੈਮਰਿਆਂ, ਲਾਈਵ ਕੈਮਰਿਆਂ ਦੇ ਮੂਹਰੇ ਮੰਨੇ। ਹਰ ਉਹ ਚੀਜ਼ ਜਿਹੜਾ ਇਲਜ਼ਾਮ ਉਹਨਾਂ ਨੇ ਦੂਜਿਆਂ ਤੇ ਲਾਇਆ ਸੀ, ਉਹ ਆਪਣੀ ਝੋਲੀ 'ਚ ਪਵਾਇਆ, ਮੰਨਿਆ। ਉਹ ਉੱਥੇ ਕੋਈ ਇਹਨਾਂ ਦੀ ਕੋਈ ਦਿਆਨਤਦਾਰੀ ਨਹੀਂ ਸੀ, ਉਹ ਉਸ ਤਖਤ ਦੀ ਤਾਕਤ ਸੀ ਜਿਹਨੇ ਮਨਵਾ ਲਿਆ। ਸ਼ਾਇਦ ਉਹ ਇਹਨਾਂ ਦੀ ਕਨਫੈਸ਼ਨ ਸੁਪਰੀਮ ਕੋਰਟ ਵੀ ਨਾ ਕਰਵਾ ਪਾਉਂਦੀ। ਹੁਣ ਦਿੱਕਤ ਇਹ ਹੈ ਵੀ ਜੋ ਕੁਝ ਨਵਾਂ ਦਿਖਾਇਆ ਜਾ ਰਿਹਾ ਪ੍ਰੇਮ ਸਿੰਘ ਚੰਦੂਮਾਜਰੇ ਹੋਣਾਂ ਦੀ ਸਟੇਟਮੈਂਟ ਨੂੰ ਲੈ ਕੇ, ਹੁਣ ਮੈਂ ਤੁਹਾਨੂੰ ਛੋਟੀ ਜਿਹੀ ਇੱਕ ਗੱਲ ਯਾਦ ਕਰਾਵਾਂ ਤੇ ਤੁਹਾਨੂੰ ਸਾਰੀ ਗੱਲ ਦੀ ਕਲੈਰਿਟੀ ਹੋ ਜਾਣੀ ਹੈ। ਤੁਸੀਂ ਜਰਨਲਿਜ਼ਮ ਦੇ ਵਿੱਚੋਂ ਪਲ ਪਲ ਦੀ ਖਬਰ ਰੱਖਦੇ ਹੋ, ਤੁਹਾਨੂੰ ਮੈਂ ਸਿਰਫ ਇੱਕ ਸਿੰਗਲ ਸਟੇਟਮੈਂਟ ਯਾਦ ਕਰਾਉਂਗਾ ਕਿ ਅਕਾਲ ਤਖਤ ਸਾਹਿਬ ਤੋਂ ਬਾਹਰ ਨਿਕਲਦਿਆਂ ਮੀਡੀਆ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਪੁੱਛਿਆ ਕਿ ਕੀ ਤੁਹਾਨੂੰ ਪਬਲਿਕਲੀ ਆਫਰ ਹੋਈ ਹੈ ਕਿ ਤੁਸੀਂ ਸੁਧਾਰ ਲਹਿਰ ਦੀ ਪ੍ਰਧਾਨਗੀ ਕਬੂਲ ਕਰਦੇ ਹੋ? ਉਹ ਸਟੇਟਮੈਂਟ ਖੁਦ ਯੂਥ akali dal ਦੇ ਲੋਕਾਂ ਨੇ ਅੱਜ ਤੋਂ ਹਫ਼ਤਾ ਪਹਿਲਾਂ ਵਾਇਰਲ ਕੀਤੀ ਸੀ ਵੀ ਮੈਂ ਕਿਸੇ ਇੱਕ ਧੜੇ ਦੀ ਪ੍ਰਧਾਨਗੀ ਨਹੀਂ ਲਵਾਂਗਾ, ਜੇ ਦੋਵੇਂ ਧੜੇ ਇੱਕ ਹੁੰਦੇ ਨੇ ਤੇ ਇਹਦੇ ਬਾਰੇ ਸੋਚਿਆ ਜਾ ਸਕਦਾ। ਹੁਣ ਉਹ ਜਿਹੜੀ ਗੱਲ ਚੰਦੂਮਾਜਰੇ ਹੋਣਾਂ ਨੇ ਸਟੇਜ ਤੋਂ ਕਹੀ, ਇਹ ਅਪੀਲ ਸੁਧਾਰ ਲਹਿਰ ਨੇ ਜਨਤਕ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਕੀਤੀ ਸੀ ਵੀ ਸਾਡੀ ਧੜੇ ਦੀ ਪ੍ਰਧਾਨਗੀ ਕਬੂਲ ਕਰੋ, ਔਰ ਉਹ ਜਨਤਕ ਤੌਰ ਤੇ ਡਿਨਾਈ ਹੋ ਚੁੱਕੀ ਹੈ। ਉਹਦੇ 'ਚ ਨਵਾਂ ਕੀ ਕਹਿਤਾ ਮੈਨੂੰ ਉਹ ਨਹੀਂ ਸਮਝ ਆਇਆ, ਸਿਵਾਏ ਇਸ ਗੱਲ ਦੇ ਵੀ ਉਹਨੇ ਪ੍ਰੇਮ ਸਿੰਘ ਚੰਦੂਮਾਜਰੇ ਹੋਣਾਂ ਨੇ ਉਸ ਤੋਂ ਪਿਛਲੇ ਦੀ ਭੂਮਿਕਾ ਬੰਨੀ ਵੀ ਉਹ ਗੱਲ ਕਦੋਂ ਤੇ ਕਿੱਥੇ ਹੋਈ ਸੀ। ਇਸ ਤੋਂ ਇਲਾਵਾ ਆਫਰ ਕਰਨਾ ਤੇ ਡਿਨਾਈ ਕਰਨਾ ਦੋਵੇਂ ਚੀਜ਼ਾਂ ਆਲਰੇਡੀ ਪਬਲਿਕ ਪਲੇਟਫਾਰਮ ਤੇ ਨੇ।
ਔਰ ਉਹ ਇਹਨਾਂ ਦੇ YouTube ਚੈਨਲਾਂ ਤੇ ਜਾਂ ਜਿਹੜੇ ਇਹਨਾਂ ਦੇ ਟ੍ਰੋਲਿੰਗ ਪੇਜ ਹੈ, ਉਹਨਾਂ ਤੇ ਉਹ ਵੀਡੀਓ ਮੌਜੂਦ ਹੈ। ਅੱਜ ਤੋਂ ਇੱਕ ਹਫ਼ਤੇ ਪਹਿਲਾਂ ਜਿਹੜੇ ਸੁਖਬੀਰ ਦੀ ਟ੍ਰੋਲਿੰਗ ਆਰਮੀ ਦੇ ਪੇਜਸ ਨੇ, ਉਹਦੇ ਉੱਤੇ ਉਹੀ ਗਿਆਨੀ ਹਰਪ੍ਰੀਤ ਸਿੰਘ ਦੀ ਵੀਡੀਓ ਵਾਇਰਲ ਹੋਈ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਤਾਂ ਇਹ ਕਹਿੰਦੇ ਸੀ ਜੀ ਮੈਂ ਇੱਕ ਧੜੇ ਦੀ ਪ੍ਰਧਾਨਗੀ ਲੈਣੀ ਨਹੀਂ, ਹੁਣ ਕਿਉਂ ਲੈ ਲਈ? ਇਹ ਆਪਣੀ ਸਟੇਟਮੈਂਟ ਤੋਂ ਮੁੱਕਰ ਗਏ। ਇਹਦਾ ਮਤਲਬ ਗੱਲ ਤੇ ਜਨਤਕ ਪਲੇਟਫਾਰਮ ਤੇ ਹੋਈ ਸੀ, ਤਾਂ ਹੀ ਮੀਡੀਆ ਨੇ ਸਵਾਲ ਕੀਤਾ ਵੀ ਕੀ ਤੁਸੀਂ ਕਬੂਲ ਕਰਦੇ ਹੋ ਪ੍ਰਧਾਨਗੀ ਕਿ ਨਹੀਂ ਕਰਦੇ ਹੋ? ਤੇ ਚੰਦੂ ਮਾਜਰੇ ਨੇ ਉਹਨੂੰ ਥੋੜਾ ਐਲੈਬੋਰੇਟ ਕਰਕੇ ਕਹਿ ਦਿੱਤਾ। ਇਹਦੇ 'ਚ ਨਵਾਂ ਸ਼ੰਕਾ ਸ਼ੜਯੰਤਰ ਹੈ ਕੀ, ਮੈਨੂੰ ਤਾਂ ਸਮਝ ਨਹੀਂ ਆਈ ਇਹਦੇ ਵਿੱਚ।
ਇਹਦਾ ਇਸ
ਤੁਸੀਂ ਜੇ ਚੰਦੂ ਮਾਜਰੇ ਉਹਨਾਂ ਦੀ ਸਟੇਟਮੈਂਟ ਸੁਣੋ, ਸੌਰੀ ਟੂ ਸੇ, ਚੰਦੂ ਮਾਜਰੇ ਉਹਨਾਂ ਦੀ ਸਟੇਟਮੈਂਟ ਸੁਣੋ ਦੁਬਾਰਾ, ਹੋ ਸਕੇ ਤੇ ਵੀਡੀਓ ਦੇ ਨਾਲ ਵੀ ਚਲਾ ਦਿਓ ਆਪਣੀ ਇੰਟਰਵਿਊ ਦੇ। ਉਹਦੇ 'ਚ ਉਹ ਬਕਾਇਦਾ ਲਫ਼ਜ਼ ਵਰਤਦਾ ਹੈ ਕਿ ਢੀਂਡਸਾ ਸਾਹਿਬ ਨੇ ਕਿਹਾ ਕਿ ਤੁਸੀਂ ਸੁਧਾਰ ਲਹਿਰ ਦੀ ਪ੍ਰਧਾਨਗੀ ਕਬੂਲ ਕਰੋ, ਜ਼ਿੰਮੇਵਾਰੀ ਸਾਂਭੋ, ਸੁਧਾਰ ਲਹਿਰ ਤੁਹਾਡੇ ਮਗਰ ਖੜੇਗੀ। ਔਰ ਉਸ ਆਫਰ ਨੂੰ ਗਿਆਨੀ ਹਰਪ੍ਰੀਤ ਸਿੰਘ ਮੀਡੀਆ ਮੂਹਰੇ ਪਬਲਿਕਲੀ ਡਿਨਾਈ ਕਰ ਚੁੱਕੇ ਨੇ। ਤੇ ਸ਼ੜਯੰਤਰ ਕਾਹਦਾ ਇਹਦੇ 'ਚ? ਔਰ ਉਹ ਕਬੂਲ ਵੀ ਨਹੀਂ ਕੀਤੀ, ਸੁਧਾਰ ਲਹਿਰ ਭੰਗ ਹੋਈ, ਭਰਤੀ ਹੋਈ ਔਰ ਡੈਮੋਕ੍ਰੈਟਿਕ ਵੇ ਦੇ ਨਾਲ ਉਹ ਇਹਦੇ ਪ੍ਰਧਾਨ ਬਣ ਕੇ ਨਿਕਲੇ। ਖਾਸ ਕਰਕੇ ਉਦੋਂ ਜਦੋਂ ਮੈਂ ਉਸ ਡੈਲੀਗੇਟ ਇਜਲਾਸ 'ਚ ਬਤੌਰ ਸਪੈਸ਼ਲ ਇਨਵਾਈਟੀ ਮੌਜੂਦ ਸੀ, ਮੈਂ ਭਰਤੀ 'ਚ ਪਾਰਟਿਸਿਪੇਟ ਨਹੀਂ ਕੀਤਾ, ਬਟ ਤੁਸੀਂ ਦੇਖੋ ਉਹਦੇ ਵਿੱਚ ਤਿੰਨ ਸ਼ਾਇਦ ਚਾਰ ਵਾਰ ਇਕਬਾਲ ਸਿੰਘ ਝੂੰਦਾ ਉਹਨਾਂ ਨੇ ਪੁੱਛਿਆ ਕਿ ਕੋਈ ਆਮ ਸਟੇਟ ਡੈਲੀਗੇਟ, ਸਧਾਰਨ ਜਿਹੜਾ ਕੋਈ ਸਰਕਲ ਡੈਲੀਗੇਟ ਆ, ਜਾਂ ਵੈਸੇ ਤਾਂ ਸਟੇਟ ਡੈਲੀਗੇਟ ਸੀ ਪਰ ਕੋਈ ਸਰਕਲ ਡੈਲੀਗੇਟ ਵੀ ਉੱਥੇ ਮੌਜੂਦ ਸੀ, ਕੋਈ ਵੀ ਬੰਦਾ ਜਿਹੜਾ ਇਸ ਹਾਲ 'ਚ ਮੌਜੂਦ ਆ ਉਹ ਖੜਾ ਹੋ ਕੇ ਆਪਣੀ ਪ੍ਰਧਾਨਗੀ ਦਾ ਦਾਅਵਾ ਠੋਕ ਸਕਦਾ। ਜੇ ਉਹ ਪ੍ਰਧਾਨਗੀ ਕਰਾਉਣਾ ਚਾਹੁੰਦਾ ਤੇ ਬਕਾਇਦਾ ਚੋਣ ਹੋਏਗੀ, ਵੋਟਾਂ ਪੈਣਗੀਆਂ। ਇੱਕ ਸਿੰਗਲ ਬੰਦਾ ਨਹੀਂ ਖੜਾ ਹੋਇਆ ਉੱਥੇ। ਤੇ ਇਹਨੂੰ ਸਰਬਸੰਮਤੀ ਨਾ ਕਹੀਏ ਤਾਂ ਹੋਰ ਕੀ ਕਹੀਏ? ਨਹੀਂ ਤਾਂ ਅਦਰਵਾਈਜ਼ ਕੀ ਹੁੰਦਾ ਸੀ ਵੀ ਜੀ ਅਧਿਕਾਰ ਦੇ ਦਿੱਤੇ ਜਾਂਦੇ ਸੀ ਕਿਸੇ ਇੱਕ ਬੰਦੇ ਨੂੰ, ਉਹ ਲਿਫਾਫੇ ਚੋਂ ਪੜ੍ਹ ਕੇ ਨਾਂ ਸੁਣਾਉਂਦਾ ਸੀ ਤੇ ਜੈਕਾਰੇ ਲੱਗ ਜਾਂਦੇ ਸੀ।
ਪਰ
ਇਹਦੇ ਚ ਟ੍ਰੋਲਿੰਗ ਕੀ ਹੈ ਵੀ ਕਿਵੇਂ, ਮੈਨੂੰ ਤਾਂ ਇਹ ਨਹੀਂ ਦੱਸੋ।
ਮੈਂ ਉਹੀ ਦੱਸਣਾ ਚਾਹੁੰਦਾ, ਮੈਂ
ਡੈਲੀਗੇਟ ਇਜਲਾਸ ਤੋਂ ਮੈਂ ਇੱਕ ਗੱਲ ਕੋਟ ਕਰਨੀ ਚਾਹੁੰਦਾ, ਡੈਲੀਗੇਟ ਇਜਲਾਸ ਤੋਂ 24 ਘੰਟੇ ਪਹਿਲਾਂ ਇਹ ਹਾਲਾਤ ਸੀ ਕਿ ਕਿਸੇ ਵੀ ਹਾਲ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਨਹੀਂ ਸੀ ਬਣ ਸਕਦੇ, ਹੋਰ ਕੋਈ ਵੀ ਬਣ ਸਕਦਾ ਸੀ। ਤੇ ਸ਼ੜਯੰਤਰ ਕਿਵੇਂ ਆ ਜੀ? ਆਲਮੋਸਟ ਬੀਬੀ ਸਤਵੰਤ ਕੌਰ ਉਹਨਾਂ ਦਾ ਨਾਮ ਫਾਈਨਲ ਚੱਲ ਪਿਆ ਸੀ, ਸੋਸ਼ਲ ਮੀਡੀਆ ਤੇ ਵੀ ਲੋਕਾਂ ਨੇ ਉਹਨਾਂ ਨੂੰ ਐਕਸਪੈਕਟ ਵੀ ਕਰ ਮੰਨ ਵੀ ਲਿਆ ਸੀ ਔਰ ਐ ਲੱਗ ਰਿਹਾ ਸੀ, ਸਾਨੂੰ ਵੀ ਅਖੀਰਲੇ ਮੂਮੈਂਟ ਤੱਕ ਇਹ ਕਲੈਰਿਟੀ ਨਹੀਂ ਸੀ ਵੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜਾਂ ਬੀਬੀ ਸਤਵੰਤ ਕੌਰ ਹੋਣਾਂ ਦੇ ਵਿੱਚੋਂ ਬਣੇਗਾ ਜਾਂ ਡੈਲੀਗੇਟ ਇਜਲਾਸ 'ਚ ਕੋਈ ਤੀਸਰਾ ਬੰਦਾ ਖੜਾ ਹੋ ਕੇ ਚੋਣ ਦੀ ਮੰਗ ਕਰੇਗਾ ਤੇ ਚੋਣ ਹੋਏਗੀ। ਇਹ ਕਲੈਰਿਟੀ ਤਾਂ ਕਿਸੇ ਨੂੰ ਵੀ ਅਖੀਰਲੇ ਦਮ ਤੱਕ ਹੈ ਨਹੀਂ ਸੀ।
ਨਹੀਂ, ਇਹਦਾ ਜਿਹੜਾ ਦੂਸਰਾ ਪਹਿਲੂ ਹੈ, ਮੈਂ ਉਹੀ ਤੁਹਾਨੂੰ ਦੱਸਣਾ ਚਾਹੁੰਦਾ ਇਸ ਗੱਲ ਦਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਦਾ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਇਹ ਮੁਲਾਕਾਤ ਹੋਈ, ਜਦੋਂ ਇਹ ਮੀਟਿੰਗ ਹੋਈ, ਜਦੋਂ ਢੀਂਡਸਾ ਸਾਹਿਬ ਨੇ ਆਫਰ ਰੱਖੀ ਜਾਂ ਇਹ ਮੰਗ ਕੀਤੀ, ਉਸ ਵੇਲੇ ਜਥੇਦਾਰ ਸਾਹਿਬ ਜਥੇਦਾਰੀ ਦੇ ਉੱਤੇ ਸੀ, ਯਾਨੀ ਕਿ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਨ। ਇਹ ਨਹੀਂ ਕਲੀਅਰ ਹੋ ਰਿਹਾ ਕਿ ਕੀ ਉਹ ਜਥੇਦਾਰ ਸਨ ਜਾਂ ਉਹਨਾਂ ਨੂੰ ਲਾਹ ਦਿੱਤਾ ਗਿਆ ਸੀ। ਤੁਸੀਂ ਇਹ ਵੀ ਕਲੀਅਰ ਕਰ ਦਿਓ, ਕਿਉਂਕਿ ਇਹ ਇੱਕ ਵੱਡਾ ਪਹਿਲੂ ਬਣਿਆ ਪਿਆ ਇਸ ਮੈਟਰ।
ਮੇਰਾ ਖਿਆਲ ਹੈ ਇਹ ਗੱਲ ਉਹਨਾਂ ਦੇ ਜਦੋਂ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਹਟਾ ਕੇ ਦਮਦਮਾ ਸਾਹਿਬ ਜਥੇਦਾਰੀ ਤੱਕ ਸੀਮਤ ਕੀਤਾ ਗਿਆ ਸੀ ਜਾਂ ਉਧਰਲੀ ਸੇਵਾ ਸੰਭਾਲ ਦਿੱਤੀ ਗਈ ਸੀ, ਅਕਾਲ ਤਖਤ ਸਾਹਿਬ ਦੀ ਸੇਵਾ ਤੋਂ ਮਨਸੂਖ ਕਰ ਦਿੱਤਾ ਗਿਆ ਸੀ, ਇਹ ਗੱਲ ਉਸ ਤੋਂ ਬਾਅਦ ਦੀ ਹੈ। ਜਿਵੇਂ ਇੱਕ ਪੋਲੀਟੀਕਲ ਬੰਦਾ ਇਹ ਸੋਚਦਾ ਇੱਕ ਮਾਈਂਡਸੈਟ ਦੇ ਵਿੱਚ ਨਾ, ਇਹ ਆਫਰਸ ਬੜੀਆਂ ਜਨਰਲ ਹੁੰਦੀਆਂ ਨੇ। ਈਵਨ ਤੁਸੀਂ ਇਹ ਦੇਖੋ, ਅੱਜ ਕਿਸੇ ਪੋਲੀਟੀਕਲ ਪਾਰਟੀ ਦੇ ਵਿੱਚ ਵੀ ਜਾਂ ਕਿਸੇ ਵੀ ਇੱਕ ਸੰਸਥਾ ਦੇ ਨਾਲ ਜਦੋਂ ਕੋਈ ਕਨਫਲਿਕਟ ਚ ਆਉਂਦਾ ਤਾਂ ਉਹਦੀ ਜਿਹੜੀ ਵਿਰੋਧੀ ਧੜਾ ਹੁੰਦਾ ਉਹਨੂੰ ਅਪਰੋਚ ਜ਼ਰੂਰ ਕਰਦਾ, ਭਾਵੇਂ ਉਹ ਜੈਸਚਰ ਦੇ ਤੌਰ ਤੇ ਕਾਲ ਹੀ ਕਰੇ ਹਮਦਰਦੀ ਦੇ ਲਈ ਨਾ। ਤਾਂ ਉਹ ਇੱਕ ਪਰਸੈਪਸ਼ਨ ਬਣ ਗਈ ਵੀ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਹੁਣ ਨਾਰਾਜ਼ ਹੋਣਗੇ ਅਕਾਲ ਤਖਤ ਸਾਹਿਬ ਦੀ ਸੇਵਾ ਤੋਂ ਮਨਸੂਖ ਹੋਣ ਕਰਕੇ, ਤੇ ਉਹ ਉਹਨਾਂ ਨੂੰ ਸ਼ਾਇਦ ਉਹਨਾਂ ਦੀਆਂ ਤਾਕਤਾਂ ਘਟਾਈਆਂ ਗਈਆਂ ਜਾਂ ਉਹਨਾਂ ਦੀ ਸੇਵਾ ਘਟਾ ਦਿੱਤੀ ਗਈ ਹੈ। ਤੇ ਇਹ ਸੁਧਾਰ ਲਹਿਰ ਦੀ ਇੱਕ ਪਰਸੈਪਸ਼ਨ ਸੀ ਵੀ ਹੁਣ ਗਿਆਨੀ ਹਰਪ੍ਰੀਤ ਸਿੰਘ ਬਾਦਲਾਂ ਦੇ ਖਿਲਾਫ ਜਾਣ ਲਈ ਸ਼ਾਇਦ ਮੈਂਟਲੀ ਪ੍ਰਿਪੇਅਰ ਹੋਣਗੇ।
ਨਹੀਂ, ਕਈ ਵਾਰ
ਉਦੋਂ ਵੀ ਮੈਨੂੰ ਕੋਈ ਪ੍ਰਧਾਨਗੀ ਨਹੀਂ ਚਾਹੀਦੀ।
ਨਹੀਂ ਫਗਵਾੜਾ ਸਾਹਿਬ, ਕਈ ਵਾਰੀ ਤਾਂ ਐਂ ਵੀ ਲੱਗਦਾ ਹੈ ਕਿ ਚਲੋ ਜੇ ਆਪਾਂ ਸਮੀਕਰਨ ਦੇਖੀਏ ਪ੍ਰਧਾਨਗੀ ਦੇ ਉੱਤੇ, ਜੇ ਮੈਂ ਸਵਾਲ ਕਰਾਂ, ਸਮੀਕਰਨ ਦੇਖੀਏ, ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਕਾਰਜਕਾਰੀ ਜਥੇਦਾਰੀ ਤੋਂ ਹਟਾਇਆ ਗਿਆ, ਮੁੜ ਕੇ ਦਮਦਮਾ ਸਾਹਿਬ ਤੱਕ ਉਹਨਾਂ ਨੂੰ ਮਖਸੂਸ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜਦੋਂ ਦਮਦਮਾ ਸਾਹਿਬ ਦੀ ਵੀ ਜਥੇਦਾਰੀ ਜਾਂਦੀ ਹੈ, ਈਵਨ ਉਸ ਤੋਂ ਬਾਅਦ ਉੱਥੇ ਕਿਰਦਾਰ ਕੁਸ਼ੀ ਵੀ ਚਲੋ ਕਹਿ ਲਓ ਹੁੰਦੀ ਹੈ ਜਾਂ ਬਹੁਤ ਵੱਡੇ ਇਲਜ਼ਾਮ ਲਾਏ ਜਾਂਦੇ ਹੈ। ਉਸ ਤੋਂ ਬਾਅਦ ਐਂ ਤਾਂ ਨਹੀਂ ਕਿਤੇ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਸ਼ਾਇਦ ਨਾਰਾਜ਼ਗੀ ਹੋਵੇ ਤੇ ਉਹ 1 to 1 battle ਦੇ ਵਿੱਚ ਹੀ ਉਤਰ ਆਏ ਕਿ ਆਓ ਹੁਣ ਪ੍ਰਧਾਨ ਬਣ ਕੇ ਹੀ ਮੈਂ ਨਿਬੜਾਂਗਾ?
ਨਹੀਂ, ਬਿਲਕੁਲ ਨਹੀਂ ਜੀ। ਇਹ ਸਾਰੀਆਂ ਚੀਜ਼ਾਂ ਸਰਕਮਸਟੈਂਸਸ ਦੇ ਵਿੱਚੋਂ ਨਿਕਲੀਆਂ ਨੇ ਔਰ ਮੈਨੂੰ ਇਹ ਲੱਗਦਾ ਵੀ ਅਸੀਂ ਬੜਾ ਸਮਾਂ ਇਸ ਦੌਰਾਨ ਉਹਨਾਂ ਦੇ ਨਾਲ ਬਤੀਤ ਕੀਤਾ ਹੈ। ਬਹੁਤ ਜ਼ੋਰ ਲੱਗਾ ਇਸ ਗੱਲ ਦੇ ਲਈ, ਉਹਨਾਂ ਨੂੰ ਮਨਾਉਣ ਲਈ ਵੀ ਤੁਸੀਂ ਇਹ ਜ਼ਿੰਮੇਵਾਰੀ ਜੇ ਮਿਲਦੀ ਹੈ ਤੇ ਆਪਾਂ ਸਾਂਭਣੀ ਹੈ, ਤੁਸੀਂ ਅੱਗੇ ਲੱਗ ਕੇ ਸਾਂਭੋ। ਨਾ ਉਹਨਾਂ ਦਾ ਪਰਿਵਾਰ ਇਸ ਗੱਲ ਲਈ ਤਿਆਰ ਸੀ,
ਉਹਨਾਂ ਦਾ ਮਨ ਸੀ। ਉਹਨਾਂ ਨੇ ਇੱਕ ਥਾਂ ਕਿਹਾ ਵੀ ਹੈ ਕਿ ਜੇ ਮੈਨੂੰ ਸੰਗਤ ਇਹ ਜ਼ਿੰਮੇਵਾਰੀ ਸੌਂਪੇਗੀ ਤੇ ਮੈਂ ਲਵਾਂਗਾ। ਮਤਲਬ ਉਹ ਆਪਣੇ ਵੱਲੋਂ ਰੈਡੀ ਸੀ, ਜੇ ਮਿਲਦੀ ਹੈ ਜ਼ਿੰਮੇਵਾਰੀ ਤਾਂ ਮੈਂ।
ਉਹਦੇ ਵਿੱਚ ਇੱਕ ਕੰਡੀਸ਼ਨ ਸੀ ਵੀ ਜੇ ਹੁਕਮਨਾਮਾ ਇਨ ਬਿਨ ਲਾਗੂ ਹੋਣ ਤੋਂ ਬਾਅਦ ਇਹ ਜ਼ਿੰਮੇਵਾਰੀ ਮਿਲਦੀ ਹੈ, ਭਾਵ ਕਿ ਦੋਵੇਂ ਧੜੇ ਇਕੱਠੇ ਹੁੰਦੇ ਨੇ, ਇੱਕ ਹੀ ਅਕਾਲੀ ਦਲ ਰਹਿੰਦਾ ਹੈ ਔਰ ਉਹਦੇ ਚ ਨਵੀਂ ਲੀਡਰਸ਼ਿਪ ਤਬਦੀਲੀ ਦੀ ਸਪੇਸ ਬਣਦੀ ਹੈ, ਫਿਰ ਮੈਂ ਉਹ ਪ੍ਰਧਾਨਗੀ ਨੂੰ ਕਬੂਲ ਕਰ ਸਕਦਾ, ਲੋੜ ਪੈਣ ਤੇ ਉਹਦੀ ਜ਼ਿੰਮੇਵਾਰੀ ਸਾਂਭ ਸਕਦਾ।
ਹੋਇਆ ਨਹੀਂ ਪੂਰਾ, ਦੋਵੇਂ ਧੜੇ ਤਾਂ ਇਕੱਠੇ ਹੋਏ ਨਹੀਂ।
ਉਹ ਵਿਦ ਕੰਡੀਸ਼ਨ ਹਾਂ, ਤੇ ਉਹਦੇ ਵਿੱਚ ਹੁਣ ਉਹ ਦੇਖੋ, ਇੱਕ ਧੜਾ ਭੱਜ ਗਿਆ ਨਾ ਉਹਦੇ ਚੋਂ, ਜਿਹੜਾ ਖੜ ਗਿਆ ਉਹਨੂੰ ਤੁਸੀਂ ਲਵਾਰਸ ਨਹੀਂ ਛੱਡ ਸਕਦੇ। ਜਿਹੜਾ ਹੁਕਮਨਾਮੇ ਦੇ ਨਾਲ ਖੜ ਗਿਆ ਉਹਨੂੰ ਲਵਾਰਸ ਕਿਉਂ ਛੱਡਿਆ ਜਾਵੇ? ਉਹਨਾਂ ਨੇ ਆਪਣੀ ਪੋਲੀਟੀਕਲ, ਦੇਖੋ ਜੋ ਮਰਜ਼ੀ ਅਸੀਂ ਕਹੀਏ, ਅੱਜ ਇਹ ਭਾਵੇਂ ਬਦਨਾਮ ਨੇ, ਬਾਦਲਾਂ ਦੇ ਨਾਲ ਰਹਿਣ ਕਰਕੇ ਹੀ ਬਦਨਾਮ ਨੇ। ਇਹ ਲੀਡਰਸ਼ਿਪ ਜੇ ਅੱਜ ਅਨਪਪੂਲਰ ਹੈ ਲੋਕਾਂ ਦੇ ਵਿੱਚ, ਜਿਹੜੀ ਸੁਧਾਰ ਲਹਿਰ ਦੀ ਹੈ, ਜਾਂ ਉਹ ਜਿੱਤ ਨਹੀਂ ਪਾ ਰਹੀ ਜਾਂ ਉਹ ਪੋਲੀਟੀਕਲੀ ਕੋਈ ਰਾਈਜ਼ ਨਹੀਂ ਕਰ ਪਾ ਰਹੀ, ਉਹਨਾਂ ਤੇ ਠੱਪਾ ਕੀ ਹੈ ਵੀ ਇਹ ਬਾਦਲਾਂ ਦੇ ਨਾਲ ਰਹੇ, ਉਹਨਾਂ ਦੇ ਗੁਨਾਹਾਂ ਵੇਲੇ ਚੁੱਪ ਰਹੇ ਜਾਂ ਸਾਥ ਦਿੱਤਾ। ਤੇ ਉਹਨਾਂ ਨੇ ਮੈਨੂੰ ਇਹ ਦੱਸੋ ਵੀ ਅਕਾਲ ਤਖਤ ਸਾਹਿਬ ਤੇ ਸਜ਼ਾ ਕਿਸ ਗੱਲ ਦੀ ਭੁਗਤੀ ਹੈ? ਚੁੱਪ ਰਹਿਣ ਦੀ, ਗੁਨਾਹਾਂ 'ਚ ਸਾਥ ਦੇਣ ਦੀ। ਦੋ ਹੀ ਕੈਟਾਗਰੀ ਸੀ ਨਾ, ਇੱਕ ਜਿਹੜੇ ਗੁਨਾਹਾਂ ਦੇ ਵਿੱਚ ਬਿਲਕੁਲ ਨਾਲ ਸੀ, ਇੱਕ ਜਿਨ੍ਹਾਂ ਨੇ ਵਿਰੋਧ ਨਹੀਂ ਕੀਤਾ। ਇਹ ਉਹ ਧਿਰ ਸੀ ਜਿਨ੍ਹਾਂ ਨੇ ਵਿਰੋਧ ਨਹੀਂ ਕੀਤਾ, ਉਹਦੀ ਸਜ਼ਾ ਭੁਗਤੀ ਔਰ ਉਹਦੇ ਬਦਲੇ ਉਹਨਾਂ ਨੂੰ ਇਹ ਸਜ਼ਾ ਲਾਈ ਵੀ ਤੁਸੀਂ ਆਪਣਾ ਵੱਖਰਾ ਧੜਾ ਸਮੇਟ ਦਿਓ। ਉਹ ਸੇਮ ਡੇ ਸ਼ਾਮ ਨੂੰ ਜਿਹੜਾ ਉਹਨਾਂ ਨੇ ਆਪਣਾ ਧੜਾ ਸਮੇਟ ਦਿੱਤਾ।
ਜਿਹੜੀ ਇਹ ਧਿਰ ਹੈ, ਜਿਹੜੀ ਚੁੱਪ ਰਹਿਣ ਵਾਲੀ ਹੈ, ਜਿਨ੍ਹਾਂ ਨੇ ਵਿਰੋਧ ਨਹੀਂ ਕੀਤਾ ਗਲਤੀਆਂ ਦਾ ਬਾਦਲਾਂ ਦਾ, ਹਨਾ, ਉਸ ਧਿਰ ਨੇ ਹੁਕਮਨਾਮੇ ਤੋਂ ਉਹ ਭੱਜੇ ਕਿੱਥੇ ਨੇ ਦੱਸੋ? ਉਹਨਾਂ ਦਾ ਤਾਂ ਕਸੂਰ ਹੀ ਹੈ ਵੀ ਉਹ ਹੁਕਮਨਾਮੇ ਤੇ ਖੜ ਗਏ। ਬਾਦਲ ਧੜੇ ਦੇ ਦੋ ਬੰਦੇ ਜਿਹੜੇ ਆ ਉਹ ਭੱਜ ਗਏ ਉਹਦੇ ਚੋਂ। ਹਾਲਾਂਕਿ ਉਹ ਬੈਲੈਂਸ ਕ੍ਰੀਏਟ ਕੀਤਾ ਗਿਆ ਸੀ, ਇਕਬਾਲ ਸਿੰਘ ਝੁੰਦਾ ਵੀ ਉਸ ਦਿਨ ਤੱਕ ਬਾਦਲ ਧੜੇ ਦੇ ਖਾਤੇ 'ਚ ਹੀ ਸੀਗੇ। ਤੇ ਬੈਲੈਂਸ ਸੀ ਵੀ ਤਿੰਨ ਤਿੰਨ ਕੁ ਬੰਦੇ ਸੁਧਾਰ ਲਹਿਰ ਦੇ ਸੀਗੇ। ਈਵਨ ਮਨਪ੍ਰੀਤ ਸਿੰਘ ਇਆਲੀ ਤਾਂ ਸੁਧਾਰ ਲਹਿਰ ਦੇ ਵੀ ਹੈ ਨਹੀਂ ਸੀ, ਨਾ ਉਹ ਬਾਦਲਾਂ 'ਚ ਗਿਣੇ ਜਾ ਰਹੇ ਸੀ ਉਦੋਂ, ਨਾ ਸੁਧਾਰ ਲਹਿਰ 'ਚ ਸੀਗੇ। ਤਾਂ ਕਮੇਟੀ ਤਾਂ ਕਿਸੇ ਪਾਸਿਓਂ ਬਾਇਸ ਹੈ ਹੀ ਨਹੀਂ ਸੀ। ਔਰ ਇਸ ਹਾਲਾਤਾਂ ਨਾਲ ਸਾਨੂੰ ਇਸ ਗੱਲ ਦਾ ਸਗੋਂ ਸ਼ੰਕਾ ਸੀ ਜਾਂ ਵੱਡਾ ਹਿੱਸਾ ਸਿੱਖਾਂ ਦਾ ਇਹ ਮੰਨਦਾ ਸੀ ਵੀ ਜਿਹੜੀ ਕਮੇਟੀ ਬਣਾਈ ਗਈ ਹੈ, ਜੇ ਇਹ ਕਮੇਟੀ ਹੀ ਭਰਤੀ ਕਰਾਉਂਦੀ ਤਾਂ ਸ਼ਾਇਦ ਨੰਬਰ ਆਫ ਡੈਲੀਗੇਟਸ ਫਿਰ ਸੁਖਬੀਰ ਖਾਤੇ 'ਚ ਜ਼ਿਆਦਾ ਵੱਧ ਜਾਣੇ ਸੀ ਔਰ ਡੈਮੋਕ੍ਰੈਟਿਕ ਤਰੀਕੇ ਨਾਲ ਸ਼ਾਇਦ ਇਸ ਗੱਲ ਦੀ ਵੱਡੀ ਸੰਭਾਵਨਾ ਸੀ ਕਿ ਸੁਖਬੀਰ ਬਾਦਲ ਹੀ ਦੁਬਾਰਾ ਪ੍ਰਧਾਨ ਬਣਦੇ। ਪਰ ਗੱਲ ਇਹ ਆਪਣੀ ਇਨਸਿਕਿਉਰਿਟੀਜ਼, ਡਰ ਇੰਨੇ ਕੁ ਨੇ ਵੀ ਉਹਨਾਂ ਨੂੰ ਪਤਾ ਹੈ ਵੀ ਲੋਕ ਸਾਨੂੰ ਪਸੰਦ ਨਹੀਂ ਕਰਦੇ। ਲੜਾਈ ਜਿਹੜੀ ਲੜੀ ਜਾ ਰਹੀ ਹੈ ਉਹ ਸਿਰਫ ਕਾਡਰ ਨੂੰ ਬਚਾਉਣ ਤੱਕ ਲੜੀ ਜਾ ਰਹੀ ਹੈ। ਸਿੱਖ ਵੋਟਰ ਦੇ ਲਈ ਤਾਂ ਕੋਈ ਉਹਨੂੰ ਲੁਭਾਉਣ ਲਈ ਜਾਂ ਉਹਨੂੰ ਭਰੋਸੇ 'ਚ ਲੈਣ ਲਈ ਕੋਈ ਕੋਸ਼ਿਸ਼ ਕੀਤੀ ਜਾ ਹੀ ਨਹੀਂ ਰਹੀ।
ਜੇ ਸੁਧਾਰ ਲਹਿਰ ਉਧਰਲੇ ਪਾਸੇ ਰਲ ਜਾਂਦੀ, ਸੁਖਬੀਰ ਬਾਦਲ ਵੱਲ ਰਲ ਜਾਂਦੀ, ਜੇ ਪੰਜ ਮੈਂਬਰੀ ਕਮੇਟੀ ਇਕੱਠਿਆਂ ਹੋ ਕੇ ਜਾਂ ਸੱਤ ਮੈਂਬਰੀ ਕਮੇਟੀ ਭਰਤੀ ਕਰਦੀ, ਤਾਂ ਵੀ ਸੁਖਬੀਰ ਬਾਦਲ ਪ੍ਰਧਾਨ ਬਣ ਜਾਂਦੇ, ਤੁਹਾਡੇ ਕਹਿਣ ਦਾ ਮਤਲਬ ਹੈ ਜੀ?
ਦੇਖੋ, ਜੇ ਉਹ ਇੱਕ ਆਖਰੀ ਨੈਤਿਕ ਗੱਲ ਤੋਂ ਭੱਜਦੇ ਕਿ ਜਦੋਂ ਕਹਿ ਦਿੱਤਾ ਗਿਆ ਵੀ ਤੁਹਾਨੂੰ ਨੈਤਿਕ ਆਧਾਰ ਨਹੀਂ ਹੈ ਰਾਜਸੀ ਅਗਵਾਈ ਕਰਨ ਦਾ, ਠੀਕ ਹੈ, ਤਾਂ ਸਾਨੂੰ ਇਹ ਪਤਾ ਸੀ ਵੀ ਇਹ ਇਹਨਾਂ ਦੇ ਅੰਦਰ ਨੈਤਿਕਤਾ ਹੀ ਹੈ ਨਹੀਂ। ਉਹ ਕੰਡੀਸ਼ਨ ਨੈਤਿਕ, ਜੇ ਨੈਤਿਕਤਾ ਹੈ ਤਾਂ ਉਹ ਕੰਡੀਸ਼ਨ ਹੈ। ਤੇ ਇਹ ਸੁਖਬੀਰ ਧੜੇ 'ਚ ਕਿੰਨੀ ਕੁ ਨੈਤਿਕਤਾ, ਇਹ ਦੁਨੀਆ ਤੋਂ ਕੋਈ ਲੁਕੀ ਛੁਪੀ ਨਹੀਂ ਹੈਗੀ। ਉਹਨਾਂ ਦੀ ਨੈਤਿਕਤਾ ਜਗ ਜ਼ਾਹਰ ਹੈ, ਹਨਾ। ਉਹ ਨੈਤਿਕਤਾ ਤੇ ਉਸ ਤੋਂ ਬਾਅਦ ਵੀ ਦਿਸੀ ਜਿਸ ਤਰੀਕੇ ਨਾਲ ਉਹਨਾਂ ਨੇ ਜਥੇਦਾਰਾਂ ਨੂੰ ਧਮਕੀਆਂ ਤੱਕ ਦਿੱਤੀਆਂ, ਟਰੋਲ ਕੀਤਾ, ਉਹਨਾਂ ਦੇ ਪਰਿਵਾਰਾਂ ਤੱਕ ਦੀ ਰੇਕੀ ਤੱਕ ਕਰਾਈ, ਤਾਂ ਉੱਥੋਂ ਤੱਕ ਤਾਂ ਉਹਨਾਂ ਦੀ ਨੈਤਿਕਤਾ ਸਮਝ ਆਉਂਦੀ ਹੈ ਵੀ ਉਹ ਅਕਾਲ ਤਖਤ ਸਾਹਿਬ ਦੀ ਕਿੰਨੀ ਕੁ ਮਾਣ ਸਤਿਕਾਰ ਕਰਦੇ ਨੇ, ਉਹਨਾਂ ਦੇ ਨਜ਼ਰੀਏ ਦੇ ਵਿੱਚ ਉਹਦੀ ਅਹਿਮੀਅਤ ਕੀ ਹੈ ਤਖਤ ਸਾਹਿਬ ਤੋਂ ਲੱਗੀ ਹੋਈ ਸੇਵਾ ਦੀ, ਉਹ ਤਾਂ ਉਹਨਾਂ ਨੇ ਕਲੀਅਰ ਕਰ ਹੀ ਦਿੱਤਾ। ਹੁਣ ਤਾਂ ਜਿਹੜੀ ਅਲਟੀਮੇਟਲੀ ਉਹ ਲੜਾਈ ਹੈ ਉਹ ਆਪਣੀ ਹੋਂਦ ਨੂੰ ਬਚਾਉਣ ਦੀ ਜਾਂ ਆਪਣੇ ਧੜੇ ਨੂੰ ਬਚਾਉਣ ਦੀ ਲੜਾਈ ਲੜ ਰਹੇ ਨੇ ਵੀ ਇਹ ਵੀ ਕਿਤੇ ਪਬਲਿਕ ਪ੍ਰੈਸ਼ਰ ਦੇ ਵਿੱਚ ਜਿਹੜਾ ਉਹ ਧੜਾ ਵੀ ਸਾਡੇ ਨਾਲੋਂ ਜਾਂਦਾ ਨਾ ਲੱਗੇ। ਔਰ ਸੁਖਬੀਰ ਲਈ ਇਹ ਧੜਾ ਬਚਾਉਣਾ ਇਸ ਕਰਕੇ ਵੀ ਜ਼ਰੂਰੀ ਹੈ ਵੀ ਜਿਹੜੀ ਕਰਪਸ਼ਨ ਦੀ ਕਮਾਈ ਹੈ ਉਹ ਬਚਾਉਣ ਲਈ ਉਹਨੂੰ ਲੱਗਦਾ ਵੀ ਇੱਕ ਮੇਰੇ ਕੋਲ ਆਹੀ ਇੱਕ ਪੋਲੀਟੀਕਲ ਧੜਾ ਹੈ ਜਿਹਦੇ ਨਾਲ ਮੈਂ ਕਿਤੇ ਨਾ ਕਿਤੇ ਸੈਂਟਰ ਦੇ ਉਸ ਪ੍ਰੈਸ਼ਰ ਤੋਂ ਬਚ ਸਕਦਾ। ਤਾਂ ਉਹਦੇ ਲਈ ਹੋਰ ਕਮਾਈ ਤਾਂ ਛੱਡੋ, ਜਿਹੜੀ ਕੀਤੀ ਹੋਈ ਕਮਾਈ ਆ ਉਹਨੂੰ ਬਚਾਉਣ ਲਈ ਉਹਨੂੰ ਪੋਲੀਟੀਕਲੀ ਕਿਤੇ ਨਾ ਕਿਤੇ ਐਗਜ਼ਿਸਟ ਕਰਨਾ ਪੰਜਾਬ ਦੀ ਪੋਲਿਟਿਕਸ 'ਚ ਉਹਨੂੰ ਲੱਗਦਾ ਵੀ ਜ਼ਰੂਰੀ ਹੈ ਬਿਜ਼ਨਸ ਬਚਾਉਣ ਦੇ ਲਈ। ਬੰਦੇ ਵੀ ਜਿਹੜੇ ਨਾਲ ਤੁਰੇ ਫਿਰਦੇ ਨੇ ਉਹ ਬਿਜ਼ਨਸ ਪਾਰਟਨਰ ਨੇ।
ਤੁਸੀਂ ਧੜਾ ਬਚਾਉਣ ਦੀ ਤੁਸੀਂ ਧੜਾ ਬਚਾਉਣ ਦੀ ਗੱਲ ਕੀਤੀ, ਮੇਰੇ ਜ਼ਿਹਨ ਦੇ ਵਿੱਚ ਇੱਕ ਗੱਲ ਆਈ, ਮੈਂ ਬੜਿਆਂ ਭਾਸ਼ਣਾਂ ਦੇ ਵਿੱਚ ਇੰਨਾ ਵੀ ਸੁਣ ਲਿਆ ਕਿ ਬਾਦਲ ਧੜੇ ਵਾਲੇ ਪਾਸਿਓਂ ਬਹੁਤ ਸਾਰੇ ਲੀਡਰ ਇਦਾਂ ਦੇ ਨੇ ਜਿਹੜੇ ਇੱਧਰ ਵੱਲ ਨੂੰ ਝਾਕ ਰੱਖ ਰਹੇ ਆ ਜਾਂ ਗੱਲਬਾਤ ਰੱਖ ਰਹੇ ਆ, ਆਉਣਾ ਚਾਹੁੰਦੇ ਆ। ਐਵੇਂ ਹੈ ਕਿ ਸਿਰਫ ਇਹ ਬਿਆਨਬਾਜ਼ੀ ਤੱਕ ਹੀ ਸੀਮਿਤ ਹੈ?
ਨਹੀਂ, ਦੇਖੋ, ਜਿਹੜੀ ਤਾਂ ਫਸਟ ਲੇਅਰ ਦੀ ਲੀਡਰਸ਼ਿਪ ਹੈ, ਉਹ ਤਾਂ ਆਣਾ ਵੀ ਚਾਹੂਗੀ ਤਾਂ ਉਹਨੂੰ ਕਿਸੇ ਨੇ ਲੈਣਾ ਨਹੀਂ ਇੱਧਰ। ਠੀਕ ਹੈ, ਜਿਹੜੀ ਥਰਡ ਲੇਅਰ ਦੀ ਜਿਹੜੀ ਜ਼ਿਲ੍ਹਾ ਪੱਧਰੀ ਲੀਡਰ
ਨਹੀਂ, ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਪ੍ਰੇਮ ਸਿੰਘ ਚੰਦੂਮਾਜਰਾ, ਜਿਹੜੇ ਉਸ ਵੇਲੇ ਨਾਲ ਸੀ, ਉਹ ਰਲ ਕੇ ਇਸ ਕਮੇਟੀ ਨੂੰ ਫਾਰਮ ਕਰ ਸਕਦੇ ਆ ਤੇ ਫਿਰ ਬਾਕੀ ਵੀ ਆ ਸਕਦੇ ਆ, ਉਹ ਵੀ ਇਹ ਵੀ ਓਨੇ ਹੀ ਗੁਨੇਗਾਰ।
ਉਹਦੇ 'ਚ ਮੈਂ ਦੱਸਦਾ, ਉਹਦੇ 'ਚ ਇੱਕ ਫਰਕ ਹੈ। ਇਹ ਉਹ ਲੀਡਰਸ਼ਿਪ ਹੈ ਜਿਹੜੀ ਅਕਾਲ ਤਖਤ ਸਾਹਿਬ ਤੇ ਭੁੱਲ ਬਖਸ਼ਾ ਕੇ ਸੇਵਾ ਪੂਰੀ ਕਰਨ ਤੋਂ ਬਾਅਦ ਇੱਧਰ ਆਈ ਹੈ, ਇੱਕ ਫਰਕ ਹੈ। ਤੇ ਦੂਸਰੇ ਪਾਸੇ ਜਿਹੜੀ ਸੁਖਬੀਰ ਦੇ ਕੋਲ ਫਸਟ ਲੇਅਰ ਦੀ ਲੀਡਰਸ਼ਿਪ ਹੈ, ਉਹ ਸਾਰੀ ਦੀ ਸਾਰੀ ਉਹ ਹੈ ਜਿਹੜੀ ਹੁਕਮਨਾਮੇ ਤੋਂ ਬਾਗੀ ਹੋ ਚੁੱਕੀ ਹੈ, ਜਾਂ ਇਹ ਕਹਿ ਲਈਏ ਵੀ ਅਕਾਲ ਤਖਤ ਸਾਹਿਬ ਤੋਂ ਭਗੌੜੀ ਹੈ। ਉਹ ਤੁਸੀਂ ਉਹਨਾਂ ਦੋਵਾਂ ਨੂੰ ਕੰਪੇਅਰ ਨਹੀਂ ਕਰ ਸਕਦੇ।
ਮਤਲਬ ਫਸਟ ਲੈਵਲ ਦੀ ਲੀਡਰਸ਼ਿਪ ਦਾ ਕੋਈ ਚਾਂਸ ਨਹੀਂ ਹੈਗਾ?
ਨਹੀਂ, ਕੋਈ ਚਾਂਸ ਨਹੀਂ। ਜ਼ਿਲ੍ਹਾ ਪੱਧਰੀ, ਬਲਾਕ ਪੱਧਰੀ ਜਿਹੜੀ ਲੀਡਰਸ਼ਿਪ ਹੈ, ਜਿਹੜੀ ਥੱਲੇ ਵਰਕਰ ਨੇ, ਟਕਸਾਲੀ ਅਕਾਲੀ ਆਗੂ ਨੇ, ਉਹ ਸਾਰਿਆਂ ਦਾ ਪਹਿਲਾ ਹੱਕ ਬਣਦਾ ਇਸ ਅਕਾਲੀ ਦਲ ਦੇ ਵਿੱਚ ਆਉਣਾ।
ਅੱਛਾ, ਮਤਲਬ ਨਹੀਂ, ਇੱਕ ਤਾਂ ਹੈਗਾ ਹੱਕ ਬਣਦਾ, ਇੱਕ ਹੈਗਾ ਕਿ ਕੀ ਇਦਾਂ ਦੇ ਚਾਂਸਸ ਹੈਗੇ ਜਾਂ ਕੋਈ ਰਾਬਤੇ ਕਾਇਮ ਹੈਗੇ ਨੇ ਕਿ ਉਹ ਆ ਸਕਦੇ ਨੇ?
ਨਹੀਂ, ਆ ਰਹੇ ਨੇ ਜੀ, ਹਰ ਰੋਜ਼ ਆ ਰਹੇ ਨੇ।
ਬਹੁਤ ਵੱਡਾ ਫਰਕ ਪਾ ਦੇਵੇਗਾ ਜੇ ਇਦਾਂ ਦਾ ਕੁਝ ਹੁੰਦਾ ਤੇ ਇਹ ਬਹੁਤ ਵੱਡਾ ਫਰਕ ਪਾ ਦੇਵੇਗਾ। ਬਾਦਲ ਧੜੇ ਦੇ ਵਿੱਚ ਇੱਕ ਬਹੁਤ ਵੱਡੀ ਸੰਨ੍ਹ ਮੰਨੀ ਜਾ ਸਕਦੀ ਹੈ ਜੇ ਇਦਾਂ ਦੇ ਸਮੀਕਰਨ ਬਣ ਰਹੇ ਆ ਤਾਂ।
ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਤੁਸੀਂ ਪਿਛਲੇ 15 ਦਿਨ ਦੀਆਂ, 11 ਅਗਸਤ ਤੋਂ ਬਾਅਦ ਦੀਆਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀਆਂ ਜਿੰਨੀਆਂ ਐਕਟੀਵਿਟੀਜ਼ ਹੋਈਆਂ ਨੇ, ਜਿੱਥੇ ਜਿੱਥੇ ਉਹ ਮੀਟਿੰਗਾਂ 'ਚ ਗਏ ਨੇ, ਤੁਸੀਂ ਮੈਨੂੰ ਕਿਸੇ ਸ਼ਹਿਰ ਦੇ ਵਿੱਚ ਕੋਈ ਇਹੋ ਜਿਹੀ ਜਗ੍ਹਾ ਦਿਖਾ ਦਿਓ ਜਿੱਥੇ ਟਕਸਾਲੀ ਅਕਾਲੀ ਪੁਰਾਣੇ ਜਿਹੜੇ 10-10 ਸਾਲ ਤੋਂ 2017 ਤੋਂ ਬਾਅਦ ਖਾਸ ਕਰਕੇ ਘਰਾਂ 'ਚ ਬੈਠੇ ਸੀ, ਉਹ ਮਿਲਣ ਨਹੀਂ ਆ ਰਹੇ, ਉਹ ਮੀਟਿੰਗਾਂ 'ਚ ਨਹੀਂ ਆ ਰਹੇ। ਹਲੇ ਮੈਨੂੰ ਇਹ ਲੱਗਦਾ ਵੀ ਜਿਹੜੀਆਂ ਪੰਥਕ ਧਿਰਾਂ ਇੰਡੀਪੈਂਡੈਂਟ ਚੱਲ ਰਹੀਆਂ ਨੇ, ਉਹਨਾਂ ਦਾ ਰੁਝਾਨ ਇਸ ਅਕਾਲੀ ਦਲ ਵੱਲ ਘੱਟ ਹੈ, ਜੋ ਕਿ ਸੱਚਾਈ ਹੈ। ਪਰ ਜਿਹੜਾ ਵਰਕਰ ਹੈ ਪੁਰਾਣਾ ਟਕਸਾਲੀ ਅਕਾਲੀ, ਜਿੰਨੇ ਵਰਕਰ ਨੇ ਜਾਂ ਬਲਾਕ ਪੱਧਰ ਦੇ ਨੇ, ਸਰਕਲ ਦੇ, ਜ਼ਿਲ੍ਹਾ ਪੱਧਰ ਦੇ, ਉਹ ਵੱਡੀ ਗਿਣਤੀ ਦੇ ਵਿੱਚ ਦੇਖੋ, ਕਿਉਂਕਿ ਪ੍ਰੋਬਲਮ ਕੀ ਆ ਵੀ ਇਕੱਲਾ ਉੱਪਰ ਪ੍ਰੋਬਲਮ ਨਹੀਂ ਆਈ ਫਸਟ ਲੀਡਰਸ਼ਿਪ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਸੁਖਬੀਰ ਬਾਦਲ ਨੇ ਵੀ ਆਪਣੇ ਪਿਤਾ ਦੇ ਪੂਰਨਿਆਂ ਤੇ ਚੱਲਦਿਆਂ ਸ਼ਹਿਰ ਪੱਧਰ ਤੱਕ ਕਰਪਟ ਤੇ ਧਨਾਢ ਔਰ ਜਿਹੜੇ ਕਿਰਦਾਰਹੀਣ ਲੋਕ ਨੇ, ਉਹਨਾਂ ਨੂੰ ਥੱਲੜੇ ਲੈਵਲ ਤੱਕ ਅਹੁਦੇ ਦਿੱਤੇ ਹੋਏ ਨੇ।
ਜੀ।
ਔਰ 10-15 ਸਾਲ ਤੋਂ ਜਿਹੜੇ ਟਕਸਾਲੀ ਅਕਾਲੀ ਆਗੂ ਨੇ, ਬਜ਼ੁਰਗ ਅਕਾਲੀ ਆਗੂ ਨੇ ਖਾਸ ਕਰਕੇ, ਉਹ ਘਰਾਂ 'ਚ ਬੈਠੇ ਹੋਏ ਨੇ। ਔਰ ਇਹ ਵੀ ਇਹਦੀ ਖਾਸੀਅਤ ਤੁਸੀਂ ਦੇਖੋ, ਕੱਲ ਫਗਵਾੜੇ ਦੇ ਵਿੱਚ ਵੀ ਸਿੰਘ ਸਾਹਿਬ ਆਏ ਸੀ ਤੇ ਜਿਹੜੇ ਪੁਰਾਣੇ ਇੱਥੋਂ ਕੋਈ 82 ਤੋਂ, ਕੋਈ 78 ਤੋਂ, ਕੋਈ 75 ਦੀ ਐਮਰਜੈਂਸੀ ਵੇਲੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਮੋਰਚਿਆਂ 'ਚ, ਉਸ ਪੱਧਰ ਦੀ ਬਜ਼ੁਰਗ ਲੀਡਰਸ਼ਿਪ ਸਾਰੀ ਮੌਜੂਦ ਸੀ। ਔਰ 15 ਸਾਲ ਤੋਂ ਘਰ ਬੈਠਣ ਦੇ ਬਾਵਜੂਦ ਉਹ ਕਿਸੇ ਪਾਰਟੀ 'ਚ ਨਹੀਂ ਗਏ। ਨਾ ਇਸ ਅਕਾਲੀ ਦਲ ਦੇ ਵਿੱਚ ਕੋਈ ਮਦਦ ਕਰ ਰਹੇ ਨੇ ਤੇ ਕਿਸੇ ਹੋਰ ਪੋਲੀਟੀਕਲ ਪਾਰਟੀ 'ਚ ਵੀ ਨਹੀਂ ਗਏ। ਹਾਲਾਂਕਿ ਉਹ ਇੰਨਾ ਆਧਾਰ ਰੱਖਦੇ ਨੇ ਆਪੋ ਆਪਣੇ ਪਿੰਡਾਂ ਦੇ ਵਿੱਚ ਵੀ ਜਿੱਥੇ ਉਹ ਇੱਕ ਠੀਕ ਠਾਕ ਪਰਸੈਂਟੇਜ ਵੋਟ ਜਿਹੜੀ ਆ ਉਹ ਇਨਫਲੂਐਂਸ ਕਰਦੇ ਨੇ। ਤੇ ਉਹ ਲੋਕ ਆਪ ਮੁਹਾਰੇ ਚੱਲ ਕੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਮਿਲ ਰਹੇ ਨੇ ਵੀ ਯਾਰ ਅਸੀਂ ਜਿੱਦਾਂ ਦਾ ਅਕਾਲੀ ਦਲ ਪ੍ਰਧਾਨ ਆਪਦੀ ਜਵਾਨੀ ਵੇਲੇ ਦੇਖਦੇ ਹੁੰਦੇ ਸੀ ਇੱਕ ਆਪ ਮੀਟਿੰਗਾਂ ਦੀ ਸ਼ੁਰੂਆਤ ਮੂਲ ਮੰਤਰ ਤੋਂ ਕਰਨ ਵਾਲੇ, ਮੀਟਿੰਗਾਂ ਦੀ ਸਮਾਪਤੀ ਤੇ ਅਰਦਾਸ ਕਰਨ ਵਾਲੇ, ਗੁਰਬਾਣੀ ਦੇ ਰੈਫਰੈਂਸ ਦੇ ਵਿੱਚੋਂ ਵਰਕਰਾਂ ਨੂੰ ਸੰਬੋਧਨ ਹੋਣ ਵਾਲੇ, ਤਾਂ ਉਹ ਪ੍ਰਧਾਨ ਉਹ ਕਹਿੰਦੇ ਸਾਨੂੰ ਤਾਂ ਮਿਲਿਆ ਹੀ ਹੋਣਾ। ਵੀ ਇੱਥੇ ਤਾਂ ਮਤਲਬ ਅਲਟੀਮੇਟਲੀ ਕਿੰਨੀਆਂ ਐਗਜ਼ਾਮਪਲਸ ਇਹੋ ਜਿਹੀਆਂ ਨੇ ਵੀ ਠੀਕ ਠਾਕ ਬੰਦੇ ਵੀ ਜਿਹੜੇ ਬਾਦਲ ਧੜੇ ਨਾਲ ਜੁੜੇ ਸੀ, ਉਹਨਾਂ ਨੂੰ ਮਿੱਥ ਕੇ ਕਰਪਟ ਕੀਤਾ ਗਿਆ ਤਾਂ ਕਿ ਇਹ ਛੱਡ ਕੇ ਨਾ ਜਾ ਸਕਣ। ਇੱਕ ਸਰਦਾਰ ਰਵਿੰਦਰ ਸਿੰਘ ਉਹਨਾਂ ਨੇ ਸਟੋਰੀ ਸੁਣਾਈ ਸੀ ਤੁਹਾਨੂੰ, ਸ਼ਾਇਦ ਤੁਸੀਂ ਮੀਡੀਆ 'ਚ ਸੁਣੀ ਹੋਏਗੀ, ਬਰਨਾਲੇ ਜ਼ਿਲ੍ਹੇ ਦੇ ਇੱਕ ਐਸਜੀਪੀਸੀ ਮੈਂਬਰ ਜਿੱਤਣ ਤੋਂ ਬਾਅਦ ਬਾਦਲ ਸਾਹਿਬ ਕੋਲ ਗਏ ਵੀ ਮੇਰਾ ਲੋਕਾਂ ਦੇ ਭੋਗਾ ਵਿਆਹਾਂ ਤੇ ਜਾਣਾ ਪੈਂਦਾ ਤੇ ਮੇਰੇ ਕੋਲ ਬੇਸਿਕ ਖਰਚੇ ਜਿਹੜੇ ਉਹ ਨਿਕਲ ਨਹੀਂ ਪਾਉਂਦੇ। ਤੇ ਕਹਿੰਦਾ ਵੀ ਬਾਦਲ ਸਾਹਿਬ ਨੇ ਬੈਠਿਆਂ ਹੀ ਉੱਥੇ ਐਸਐਸਪੀ ਨੂੰ ਫੋਨ ਕੀਤਾ ਵੀ ਇਹਨਾਂ ਦਾ ਕੋਈ ਟਰੱਕ ਨਹੀਂ ਰੁਕਣਾ ਚਾਹੀਦਾ। ਤੇ ਉਹ ਕਹਿੰਦਾ ਜੀ ਮੈਨੂੰ ਸਮਝ ਨਹੀਂ ਆਇਆ ਵੀ ਇਹਦਾ ਕੀ ਮਤਲਬ ਆ ਵੀ ਟਰੱਕ ਨਹੀਂ ਰੁਕਣਾ ਚਾਹੀਦਾ ਜਾਂ ਕੋਈ ਗੱਡੀ ਨਹੀਂ ਰੁਕਣੀ ਚਾਹੀਦੀ। ਤੇ ਕਹਿੰਦਾ ਮੈਨੂੰ ਕਹਿੰਦੇ ਵੀ ਤੁਹਾਡੇ ਤਾਂ ਯਾਰ ਉਧਰ ਡੋਡਿਆਂ ਭੁੱਕੀਆਂ ਦਾ ਕੰਮ ਹੀ ਬੜਾ, ਵੀ ਤੁਸੀਂ ਕਿਹੜੇ ਚੱਕਰਾਂ 'ਚ ਪਏ ਹੋ, ਵੀ ਮੈਂ ਐਸਐਸਪੀ ਨੂੰ ਕਹਿ ਦਿੱਤਾ ਤੁਸੀਂ ਪੈਸੇ ਕਮਾਓ ਚਾਰ। ਤੇ ਜਦੋਂ ਐਸਐਸਪੀ ਬਦਲ ਗਿਆ, ਮੁੜ ਕੇ ਉਹ ਐਸਜੀਪੀਸੀ ਮੈਂਬਰ ਭੁੱਕੀ ਦੇ ਕੇਸ 'ਚ ਫੜ ਹੋਇਆ, ਉਹਦੇ ਤੇ ਪਰਚਾ ਦਰਜ ਹੋਇਆ। ਸੋ ਉਹਨੇ ਮਿੱਥ ਕੇ ਆਪ ਕਰਪਟ ਕੀਤੇ ਐਸਜੀਪੀਸੀ ਮੈਂਬਰ ਸੀ, ਚਾਹੇ ਕਿਸੇ ਵੀ ਲੇਅਰ ਦੀ ਲੀਡਰਸ਼ਿਪ ਸੀ ਜਿਹੜੀ ਅਕਾਲੀ ਦਲ ਨਾਲ ਜੁੜੀ ਸੀ, ਤਾਂ ਕਿ ਜੇ ਕਰਪਟ ਰਹੂਗੀ, ਪੈਸਾ ਕਮਾਉਣ ਦਾ ਝੱਸ ਪੈ ਜਾਊਗਾ, ਕਿਰਦਾਰਹੀਣ ਹੋ ਜਾਊਗੀ, ਤਾਂ ਉਹ ਕਦੀ ਵੀ ਪ੍ਰਕਾਸ਼ ਸਿੰਘ ਬਾਦਲ ਦੀ ਲੀਡਰਸ਼ਿਪ ਤੇ ਕਦੀ ਸਵਾਲ ਨਹੀਂ ਖੜੇ ਕਰੂਗੀ।
ਅੱਛਾ, ਮੇਰਾ ਇੱਕ ਸਵਾਲ ਇੱਥੇ ਹੈ। ਤੁਸੀਂ ਕਹਿੰਦੇ ਨਾ ਕਿ ਜਿਹੜੇ ਇੱਧਰ ਆ ਗਏ, ਜਿਹਨਾਂ ਨੇ ਪੰਜ ਮੈਂਬਰੀ ਕਮੇਟੀ ਨਾਲ ਸਾਥ ਦਿੱਤਾ ਜਾਂ ਜਿਹਨਾਂ ਨੇ ਸੁਧਾਰ ਲਹਿਰ ਬਣਾਈ, ਉਹ ਉਹਨਾਂ ਨੇ ਭੁੱਲਾਂ ਬਖਸ਼ਾ ਲਈਆਂ। ਜੇ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਾਰਾ ਕੁਝ ਕਬੂਲਣ ਤੋਂ ਬਾਅਦ ਆ ਕੇ ਕਹਿ ਦੇਣ ਕਿ ਮੈਂ ਤਾਂ ਆਪਦੀ ਪਾਰਟੀ ਵਾਸਤੇ ਸਾਰਾ ਕੁਝ ਝੋਲੀ ਪਵਾ ਲਿਆ, ਉਂਝ ਆਪਾਂ ਕੁਝ ਨਹੀਂ ਕੀਤਾ, ਹੁਣ ਵੀ ਉਹ ਬੇਅਦਬੀਆਂ ਦਾ ਇਲਜ਼ਾਮ ਸੈਂਟਰ ਦੇ ਉੱਤੇ ਤੇ ਏਜੰਸੀਆਂ ਦੇ ਉੱਤੇ ਲਾ ਰਹੇ ਨੇ, ਤਾਂ ਕੀ ਮੰਨ ਲਈਏ ਕਿ ਪਰਮਿੰਦਰ ਸਿੰਘ ਢੀਂਡਸਾ, ਜਿਨ੍ਹਾਂ ਦਾ ਨਾਮ ਸੁਮੇਧ ਸੈਣੀ ਦੇ ਨਾਲ ਲੱਗਦਾ ਰਿਹਾ, ਜਿਨ੍ਹਾਂ ਦਾ ਨਾਮ ਰਣਜੀਤ ਸਿੰਘ ਕਮਿਸ਼ਨ ਦੀ ਜਦੋਂ ਰਿਪੋਰਟ ਵੇਚੀ ਗਈ 6-6 ਰੁਪਏ ਰੱਦੀ ਦੇ ਹਿਸਾਬ ਨਾਲ, ਉਹ ਨਾਲ ਖੜ ਕੇ ਵੇਚਦੇ ਰਹੇ, ਉਹ ਸਾਰਾ ਕੁਝ ਹੁੰਦਾ ਰਿਹਾ, ਜਦੋਂ ਲੋਕ ਸਭਾ ਇਲੈਕਸ਼ਨ ਦੀ ਵਾਰੀ ਆਈ ਤੇ ਉਦੋਂ ਉਹ ਵਾਪਸ ਪਾਰਟੀ ਦੇ ਵਿੱਚ ਘਰ ਵਾਪਸੀ ਕਰ ਗਏ, ਕੀ ਕੀ ਗਾਰੰਟੀ ਹੈ ਕਿ ਇਹ ਲੀਡਰ ਵੀ ਜਿਹੜੇ ਨੇ ਉਹ ਭੁੱਲਾਂ ਬਖਸ਼ਾਣ ਦੇ ਬਾਵਜੂਦ ਵੀ ਉਰੇ ਰੁਕ ਜਾਣਗੇ ਤੇ ਗਾਂਹ ਪੰਥ ਦੀ ਸੋਚਣਗੇ?
ਦੇਖੋ, ਇੱਕ ਗੱਲ ਤਾਂ ਬੜੀ ਕਲੀਅਰ ਹੈ ਕਿ ਜਦੋਂ ਇੱਧਰ ਵੀ ਕੋਈ ਢਾਂਚਾ ਬਣੇਗਾ, ਦੇਖੋ ਜਦੋਂ ਇੱਧਰ ਵੀ ਕੋਈ ਢਾਂਚਾ ਬਣੇਗਾ ਤੇ ਮੈਨੂੰ ਇਹ ਲੱਗਦਾ ਵੀ ਇਹ ਜਿਹੜੀ ਲੀਡਰਸ਼ਿਪ ਹੈ ਇਹਦੀ ਇੱਕੋ ਹੀ ਸਿਫਤ ਕਰਨੀ ਬਣਦੀ ਹੈ ਵੀ ਇਹ ਇਸ ਪੁਨਰ ਸੁਰਜੀਤੀ ਦੀ ਲੜਾਈ ਨੂੰ ਇੱਕ ਅੰਜਾਮ ਤੱਕ ਲੈ ਕੇ ਗਏ। ਉਹਨਾਂ ਕੋਲ ਮੌਕਾ ਸੀ ਨੈਗੋਸੀਏਸ਼ਨਸ ਕਰਨ ਦਾ, ਉਹ ਠੀਕ ਠਾਕ ਅਹੁਦੇ ਲੈ ਕੇ ਸੁਖਬੀਰ ਨਾਲ ਐਡਜਸਟ ਹੋ ਸਕਦੇ ਸੀ। ਆਖਰੀ ਮੂਮੈਂਟ ਤੱਕ, ਡੈਲੀਗੇਟ ਇਜਲਾਸ ਹੋਣ ਤੱਕ ਵੀ ਹਰੇਕ ਲੀਡਰ ਦੇ ਕੋਲੇ ਆਫਰ ਸੀ ਵੀ ਤੁਸੀਂ ਜਿੱਦਾਂ ਚਾਹੋਗੇ ਉਦਾਂ ਕਰ ਲਾਂਗੇ, ਚਾਹੇ ਉਹ ਬੀਬੀ ਜਗੀਰ ਕੌਰ ਨੇ। ਕੋਈ ਲੀਡਰ ਇਹ ਦਾਅਵਾ ਨਹੀਂ ਕਰ ਸਕਦਾ ਕਿ ਉਹਨੂੰ ਸੁਖਬੀਰ ਧੜੇ ਤੋਂ ਕਾਲ ਨਹੀਂ ਆਈ। ਹਰ ਬੰਦੇ ਨੂੰ ਫੁੱਲ ਹੈਂਡ ਪਾਵਰ ਦੇਣ ਦੀਆਂ ਪੇਸ਼ਕਸ਼ ਹੋਈਆਂ, ਫਾਈਨੈਂਸ਼ੀਅਲ ਪੇਸ਼ਕਸ਼ ਵੀ ਹੋਈਆਂ। ਤਾਂ ਇੱਕ ਤਾਂ ਇਹ ਆ ਵੀ ਤੁਸੀਂ ਇਹਨਾਂ ਨੂੰ ਬਿਲਕੁਲ ਐ ਡਿਨਾਈ ਕਰਕੇ ਜਿਹੜੇ ਇਸ ਧਰਮ ਸੰਕਟ ਦੇ ਵਿੱਚੋਂ ਕੱਢ ਕੇ ਇੱਕ ਲੜਾਈ ਨੂੰ ਅੰਜਾਮ ਤੱਕ ਲੈ ਕੇ ਗਏ ਨੇ, ਜਿਹੜਾ ਕੰਮ ਪੰਥਕ ਧਿਰਾਂ ਪਿਛਲੇ 15 ਸਾਲ ਤੋਂ ਕਰਨ ਦੀ ਕੋਸ਼ਿਸ਼ ਕਰ ਰਹੀਆਂ ਸੀ, ਪਰ ਇੱਕ ਕਮਿਟਡ ਕਾਡਰ ਨਾ ਹੋਣ ਕਾਰਨ ਉਹ ਅਲਟਰਨੇਟ ਨਹੀਂ ਸੀ ਦੇ ਪਾ ਰਹੀਆਂ। ਜੇ ਦਿੰਦੇ ਸੀ ਤੇ ਉਹ ਸਮੇਂ ਤੋਂ ਪਹਿਲਾਂ ਹੀ ਜਿਹੜਾ ਉਹ ਡਿਫਿਊਜ਼ ਹੋ ਜਾਂਦਾ ਸੀ, ਜਾਂ ਇਹ ਕਹਿ ਲਈਏ ਵੀ ਉਹਨਾਂ ਨੂੰ ਸਟੇਟ ਵੀ ਨਹੀਂ ਸੀ ਚੱਲਣ ਦਿੰਦੀ। ਸੋ ਇਹ ਠੀਕ ਠਾਕ ਬੈਲੈਂਸ ਬਣਾ ਕੇ ਇੱਕ ਜਿਹੜਾ ਇਹਨਾਂ ਨੇ ਇਹ ਆਲਟਰਨੇਟ ਖੜਾ ਹੋਣ ਦਿੱਤਾ, ਇੱਥੇ ਤੱਕ ਲੈ ਆਂਦਾ, ਔਰ 15-16 ਲੱਖ ਦੀ ਇੱਕ ਕਾਡਰ ਦੀ ਭਰਤੀ ਦੇ ਨਾਲ ਇਹ ਆਲਟਰਨੇਟ ਖੜਾ ਹੋਇਆ। ਇਹਨੂੰ ਤੁਸੀਂ ਬਿਲਕੁਲ ਹੁਣ ਇਦਾਂ ਹੂੰਝ ਕੇ ਨਹੀਂ ਸਿੱਟ ਸਕਦੇ, ਕੁਝ ਸਪੇਸ ਇਹਨੂੰ ਐ ਦੇਣੀ ਪੈਣੀ ਹੈ। ਮੈਂ ਐਗਜ਼ਾਮਪਲ ਵੀ ਇੱਕ ਪਹਿਲਾਂ ਦਿੱਤੀ ਸੀ ਵੀ ਕਾਂਗਰਸ ਦੀਆਂ ਨੀਤੀਆਂ ਤੇ ਕਾਂਗਰਸ ਦੀ ਜਿਹੜੀ ਸਿੱਖਾਂ ਦੇ ਪ੍ਰਤੀ ਪਰਸੈਪਸ਼ਨ ਹੈ ਵੱਡੀ ਲੀਡਰਸ਼ਿਪ ਦੀ, ਅੱਜ ਵੀ ਉੱਥੇ ਹੀ ਖੜੀ ਹੈ ਜਿੱਥੇ 20 ਸਾਲ ਪਹਿਲਾਂ ਖੜੀ ਸੀ। ਪਰ ਉਹਦੇ ਬਾਵਜੂਦ ਸਿੱਖ ਜਿਹੜੇ ਨੇ ਉਹ ਕਾਂਗਰਸ ਦੇ ਵਿੱਚ ਬੈਠੇ ਠੀਕ ਠਾਕ ਸਿੱਖ ਲੀਡਰਾਂ ਨੂੰ ਸਪੇਸ ਦਿੰਦੇ ਨੇ, ਜਿਵੇਂ ਸੁਖਪਾਲ ਸਿੰਘ ਖਹਿਰਾ ਹੈ, ਸਰਦਾਰ ਪ੍ਰਗਟ ਸਿੰਘ ਹੈ, ਈਵਨ ਸੁਖਜਿੰਦਰ ਸਿੰਘ ਰੰਧਾਵਾ ਹੈ। ਇਹ ਉਹ ਲੋਕ ਨੇ ਜਿਨ੍ਹਾਂ ਨੇ ਪਿਛਲੇ 10 ਸਾਲਾਂ 'ਚ ਸਾਡੀਆਂ ਪੰਥਕ ਸਟੇਜਾਂ ਤੋਂ ਸੰਬੋਧਨ ਕੀਤਾ। ਇਹਦਾ ਮਤਲਬ ਅਸੀਂ ਸਪੇਸ ਦਿੰਨੇ ਆ ਉਹਨਾਂ ਨੂੰ ਔਰ ਉਹਨਾਂ ਦੀਆਂ ਰਾਜਨੀਤਿਕ ਮਜਬੂਰੀਆਂ ਵੀ ਸਮਝਦੇ ਹਾਂ। ਜਿਹੜੇ ਅਕਾਲ ਤਖਤ ਸਾਹਿਬ ਤੋਂ ਭੁੱਲਾ ਬਖਸ਼ਾ ਕੇ ਨਿਮਾਣੇ ਹੋ ਕੇ ਨਿਕਲੇ ਨੇ, ਮੈਂ ਇਹ ਮੇਰਾ ਨਿੱਜੀ ਤੌਰ ਤੇ ਮੰਨਣਾ ਜ਼ਰੂਰ ਹੈ ਕਿ ਉਹ ਫਸਟ ਲੇਅਰ ਦੀ ਲੀਡਰਸ਼ਿਪ 'ਚ ਨਹੀਂ ਹੋਣੇ ਚਾਹੀਦੇ, ਸਾਰਾ ਕੰਟਰੋਲ ਉਹਨਾਂ ਦੇ ਹੱਥ ਨਹੀਂ ਹੋਣਾ ਚਾਹੀਦਾ, ਕਿਉਂਕਿ ਉਸ ਹੁਕਮਨਾਮੇ ਦੀ ਇੱਕ ਰੂਹ ਇਹ ਵੀ ਸੀ ਕਿ ਨਵੀਂ ਸਿੱਖਾਂ ਦੀ ਨੌਜਵਾਨ ਰਾਜਸੀ ਲੀਡਰਸ਼ਿਪ ਪੈਦਾ ਕੀਤੀ ਜਾਵੇ। ਉਹ ਤਾਂ ਹੀ ਹੈ ਜੇ ਉਹਨਾਂ ਨੂੰ ਹੁਣ ਸਪੇਸ ਮਿਲੂਗੀ ਉਹਦੇ 'ਚ ਕੰਮ ਕਰਨ ਦੀ, ਤੇ ਤਾਂ ਹੀ ਉਹ ਆਪਣਾ ਕੁਝ ਕਰਕੇ ਦਿਖਾ ਸਕਣਗੇ ਔਰ ਉਹ ਗੱਲ ਜਿਹੜੀ ਪ੍ਰੋਸੈਸ ਹੈ ਲੀਡਰਸ਼ਿਪ ਤਬਦੀਲੀ ਦਾ, ਉਹ ਅੱਗੇ ਤੁਰ ਸਕੇਗਾ।
ਜੇ
ਜੇ ਤੁਸੀਂ ਕਹੋ, ਹਾਂ, ਮੈਂ ਇੱਕ ਗੱਲ ਐਡ ਆਨ ਕਰਕੇ ਖਤਮ ਕਰਦਾ, ਪਰ ਜੇ ਤੁਸੀਂ ਕਹੋ ਵੀ ਵਿਦਆਊਟ ਇਹ ਜਿਹੜੀ ਲੀਡਰਸ਼ਿਪ ਜਿਹੜੀ ਸੁਧਾਰ ਲਹਿਰ ਚੋਂ ਜਾਂ ਪੰਜ ਮੈਂਬਰੀ ਕਮੇਟੀ ਦੇ ਉਸ ਚਰਨਿੰਗ ਦੇ ਵਿੱਚੋਂ ਨਿਕਲੀ ਹੈ, ਇਹਨੂੰ ਹੁਣ ਸਾਈਡ ਤੇ ਕਰਕੇ ਕੋਈ ਅਲਟਰਨੇਟ ਖੜਾ ਕੀਤਾ ਜਾਵੇ, ਇਹ ਸੰਭਵ ਨਹੀਂ ਹੈ।
ਜੀ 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 ਅੱਛਾ, ਜੇ ਫਸਟ ਲੈਵਲ ਦੀ ਲੀਡਰਸ਼ਿਪ ਨਹੀਂ ਬਣੂਗੀ ਤਾਂ ਉਹ ਫਸਟ ਲੈਵਲ ਦੀ ਲੀਡਰਸ਼ਿਪ ਹੋਵੇਗੀ ਕਿਹੜੀ, ਜਾਂ ਉਹਦੇ ਵਾਸਤੇ ਕੀ ਪ੍ਰੋਗਰਾਮ ਹੋਣਗੇ? ਹੁਣ ਕੀ ਕੀ ਅੱਗੇ ਜਾ ਕੇ ਕੋਈ ਕਮੇਟੀ ਬਣਾਈ ਜਾਊਗੀ, ਜਿਵੇਂ ਕਿ ਉਧਰ ਕੰਮ ਕਰ ਰਹੀ ਹੈ, ਬਾਦਲ ਧੜੇ ਵੱਲ ਕੰਮ ਕਰ ਰਹੀ ਹੈ ਜਿਹੜੀ ਉਹਨਾਂ ਦੀ ਕੋਰ ਕਮੇਟੀ ਹੈ, ਜਾਂ ਮਤਲਬ ਕਿਸ ਤਰ੍ਹਾਂ ਹੁਣ ਅੱਗੇ ਵਿਸਥਾਰ ਹੋਵੇਗਾ?
ਦੇਖੋ, ਐਕਚੁਅਲੀ ਇੱਕ ਸਮੱਸਿਆ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਇਹ ਇੱਕ ਪ੍ਰੈਕਟੀਕਲ ਸਮੱਸਿਆ। ਇੱਕ ਤਾਂ ਚਲੋ ਤੁਹਾਡੇ ਕੋਲ ਇੱਕ ਫਸਟ ਲੇਅਰ ਦੀ ਲੀਡਰਸ਼ਿਪ ਜਿਹੜੀ ਆ, ਉਹ 550 ਦੇ ਕਰੀਬ ਸਾਡੇ ਕੋਲ ਇੱਕ ਸਟੇਟ ਡੈਲੀਗੇਟਸ ਦਾ ਜਥਾ ਹੈ। ਜੇ ਅਕਾਲੀ ਦਲ ਨੇ ਨਵੀਂ ਲੀਡਰਸ਼ਿਪ ਕੱਢਣੀ ਹੋਵੇ ਤਾਂ 550 ਸਟੇਟ ਡੈਲੀਗੇਟਸ ਦੇ ਵਿੱਚੋਂ 31 ਮੈਂਬਰ ਕੱਢਣੇ ਕੋਈ ਔਖੇ ਨਹੀਂ। ਠੀਕ ਹੈ, ਉਹਨਾਂ ਦੀ ਮਿਹਨਤ ਔਰ 6 ਮਹੀਨਿਆਂ 'ਚ ਉਹਨਾਂ ਨੇ ਜਿਹੜੀ ਭਰਤੀ ਕਰਾਈ, ਉਹਨਾਂ ਦਾ ਲੋਕਾਂ 'ਚ ਰਸੂਖ ਕੀ ਹੈ, ਇਹ ਪਤਾ ਕਰਾਉਣਾ ਵੀ ਕੋਈ ਐਡਾ ਔਖਾ ਕੰਮ ਨਹੀਂ ਹੈ। ਅਬਜ਼ਰਵਰ ਲਾ ਕੇ ਵੀ ਇਹ ਚੀਜ਼ਾਂ ਜਿਹੜੀਆਂ ਫੀਡਬੈਕ ਲਏ ਜਾ ਸਕਦੇ ਆ ਇਲਾਕਿਆਂ ਦੇ ਵਿੱਚੋਂ। ਇੱਕ ਤਾਂ ਇਹ ਪ੍ਰੋਸੈਸ ਹੈ। ਦੂਸਰੀ ਜਿਹੜੀ ਅਸਲ ਸਮੱਸਿਆ ਹੈ ਕਿ ਸਟੇਟ ਡੈਲੀਗੇਟ ਵੀ ਬਹੁਤੇ ਉਹੀ ਨੇ ਜਿਹੜੇ ਪਹਿਲਾਂ ਅਕਾਲੀ ਦਲ ਬਾਦਲ ਦੇ ਨਾਲ ਜੁੜੇ ਹੋਏ ਸੀ। ਪੰਥਕ ਧਿਰਾਂ ਨੇ ਇਸ ਭਰਤੀ 'ਚ ਬਹੁਤਾ ਵੱਡੀ ਜਿਹੜੀ ਇਨਵੋਲਵਮੈਂਟ ਨਹੀਂ ਦਿਖਾਈ। ਉਂਗਲਾਂ ਤੇ ਗਿਣੇ ਜਾਣ ਵਾਲੇ ਨਾਮ ਨੇ ਪੰਥਕ ਜਥੇਬੰਦੀਆਂ ਦੇ ਜਿਨ੍ਹਾਂ ਨੇ ਭਰਤੀ 'ਚ ਪਾਰਟਿਸਿਪੇਟ ਕੀਤਾ। ਸੋ ਇਹ ਸਮੱਸਿਆ ਉਦੋਂ ਵੀ ਰਹੀ ਹੈ, ਔਰ ਜਿਹੜੇ ਤੁਹਾਡੇ ਸਵਾਲ ਨੇ, ਉਦੋਂ ਵੀ ਉਹ ਦੇਖਦੇ ਸੀ ਵੀ ਯਾਰ ਇਹਦੇ ਵਿੱਚ ਉਹੀ ਪੁਰਾਣੀ ਬਾਦਲਾਂ ਨਾਲ ਰਲੀ ਹੋਈ ਲੀਡਰਸ਼ਿਪ ਹੈ ਜਿਹੜੀ ਉਹਨਾਂ ਦੇ ਨਾਲ ਸੀ। ਉਹਦੇ ਕਰਕੇ ਪੰਥਕ ਧਿਰਾਂ ਨੇ ਬੜਾ ਡੈਸਪਰੇਟਲੀ ਜਿਹੜਾ ਇਹਦੇ 'ਚ ਪਾਰਟਿਸਿਪੇਟ ਨਹੀਂ ਕੀਤਾ।
ਨਹੀਂ,
ਜਿਹੜੀ ਇੱਕ ਹੱਲ ਹੈਗਾ ਨਹੀਂ, ਮੈਂ ਇਹ ਜਿਹੜੀਆਂ ਦੇਖੋ, ਮੈਂ ਪੰਥਕ ਲੀਡਰਸ਼ਿਪ ਕਿਹਨੂੰ ਕਹਿਣਾ, ਜਿਹੜੇ ਅਸਲ 'ਚ ਸੁਖਬੀਰ ਨੂੰ ਜਿਹੜੀ ਇਹ ਸੁਧਾਰ ਲਹਿਰ ਦੀ ਲੀਡਰਸ਼ਿਪ ਹੈ ਨਾ ਜੀ, ਇਹ ਸੁਖਬੀਰ ਬਾਦਲ ਦੀ ਉਸ ਘਟੀਆ ਲੀਡਰਸ਼ਿਪ ਨੂੰ ਅਰਸ਼ ਤੋਂ ਫਰਸ਼ ਤੇ ਲੈ ਕੇ ਆਉਣ ਦਾ ਕ੍ਰੈਡਿਟ ਡਿਜ਼ਰਵ ਨਹੀਂ ਕਰਦੀ। ਡਿਜ਼ਰਵ ਕਰਦੀ ਹੈ ਉਹ ਪੰਥਕ ਧਿਰਾਂ, ਆਮ ਸਧਾਰਨ ਸਿੱਖ ਜਥੇਬੰਦੀਆਂ ਜਿਨ੍ਹਾਂ ਨੇ 10 ਸਾਲ ਲੜਾਈ ਲੜੀ ਹੈ, ਮੋਰਚਿਆਂ 'ਚ ਸੰਗਤ ਭਰੀ ਹੈ, ਸਰਬੱਤ ਖਾਲਸਾ ਤੋਂ ਲੈ ਕੇ ਬਰਗਾੜੀ ਤੱਕ ਪੰਜਾਬ ਦਾ ਇਹੋ ਜਿਹੀ ਕੋਈ ਸੜਕ ਨਹੀਂ ਸੀ ਜਿਹੜੀ ਬਰਗਾੜੀ ਵੇਲੇ ਰੁਕੀ ਨਹੀਂ ਸੀ। ਠੀਕ ਹੈ, ਤੋਂ ਸਾਰਾ ਪੰਜਾਬ ਜਾਮ ਹੋ ਗਿਆ ਸੀ। ਉਹ ਜਿਹੜੀ ਪੰਥਕ ਨੌਜਵਾਨ ਸ਼ਕਤੀ ਜਿਹੜੀ ਤੁਹਾਨੂੰ ਭਾਈ ਰਾਜੋਆਣੇ ਦੀ ਫਾਂਸੀ ਰੁਕਾਉਣ ਲਈ ਵੀ ਸੜਕਾਂ ਤੇ ਨਜ਼ਰ ਆਉਂਦੀ ਹੈ, ਜਿਹੜੀ 24 ਘੰਟਿਆਂ 'ਚ ਸਾਰੇ ਪੰਜਾਬ ਨੂੰ ਕੇਸਰੀ ਰੰਗ 'ਚ ਰੰਗ ਦਿੰਦੀ ਹੈ, ਜਿਹੜੀ ਭਾਈ ਗੁਰਬਖਸ਼ ਸਿੰਘ ਖਾਲਸਾ ਦੀ ਭੁੱਖ ਹੜਤਾਲ ਵੇਲੇ 117 ਦੇ 117 ਹਲਕਿਆਂ ਦੇ ਵਿੱਚ ਇੰਡੀਪੈਂਡੈਂਟਲੀ ਰੋਸ ਮਾਰਚ ਕੱਢਦੀ ਹੈ, ਜਿਹੜੀ ਸਰਬੱਤ ਖਾਲਸੇ ਦੇ ਵਿੱਚ ਸੰਗਤੀ ਰੂਪ 'ਚ ਬੈਠੀ ਹੁੰਦੀ ਹੈ, ਮੋਰਚਿਆਂ 'ਚ ਬੈਠੀ ਹੁੰਦੀ ਹੈ, 8-8 ਕਿਲੋਮੀਟਰ ਤੇ ਜਦੋਂ ਜਾਮ ਲੱਗਦੇ ਨੇ, ਸਾਨੂੰ ਲੀਡਰਸ਼ਿਪ ਉੱਥੋਂ ਵੀ ਕੱਢਣੀ ਪਏਗੀ।
ਮੈਂ ਉਹੀ ਤਾਂ
ਉਹਦੇ ਲਈ ਸਮਾਂ ਲੱਗੇਗਾ, ਉਹਦੇ ਲਈ ਸਮਾਂ ਲੱਗੇਗਾ, ਉਹਦਾ ਇੱਕ ਤਰੀਕਾ ਹੈ। ਸਮੱਸਿਆ ਕਿਉਂ ਪਹਿਲਾਂ ਕਿਉਂ ਨਿਕਲ ਆਉਂਦੀ ਸੀ? ਕਿਉਂਕਿ ਜਿਹੜਾ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਆ, ਸਕੂਲਾਂ ਕਾਲਜਾਂ ਦੇ ਵਿੱਚ ਕੈਂਪ ਲਾਉਂਦੀਆਂ ਸੀ, ਉੱਥੋਂ ਚਰਨਿੰਗ ਦੇ ਵਿੱਚੋਂ ਨੌਜਵਾਨ ਲੀਡਰਸ਼ਿਪ ਨਿਕਲ ਆਉਂਦੀ ਸੀ। ਬਾਦਲਾਂ ਨੇ ਫੈਡਰੇਸ਼ਨਾਂ ਦਾ ਭੋਗ ਪਾ ਕੇ ਉਹਦੀ ਜਗ੍ਹਾ ਤੇ ਗੁੰਡਿਆਂ ਮੰਡੀਰ ਦੀ SOI ਤੇ ਯੂਥ ਵਿੰਗ ਬਣਾਤੇ, ਜਿਹੜੇ ਉਹ ਜੀ ਮੰਡੀਰ ਇਕੱਠੀ ਕਰ ਦਿੰਦੇ ਸੀ ਕਿਸੇ ਲੀਡਰ ਆਉਣ ਤੇ, ਜਿਹੜੀ ਅਗਲੇ ਦਿਨ ਕਾਂਗਰਸ ਤੇ ਪਰਸੋਂ ਬੀਜੇਪੀ ਲਈ ਤੇ ਚੌਥੇ ਦਿਨ ਅਕਾਲੀ ਦਲ ਲਈ, ਫਿਰ ਉਹੀ ਮੰਡੀਰ ਇਕੱਠੀ ਹੋ ਜਾਂਦੀ ਹੁੰਦੀ ਸੀ। ਸੋ ਉਹਦੇ ਲਈ ਹੁਣ ਉਹ ਸਮਾਂ ਲੱਗੇਗਾ, ਸਾਲ 2 ਸਾਲ ਦਾ ਸਮਾਂ ਲੱਗੇਗਾ। ਉਹਦੇ ਲਈ ਚਰਨਿੰਗ ਕਰਨੀ ਪਏਗੀ, ਲੀਡਰਸ਼ਿਪ ਟ੍ਰੇਨਿੰਗ ਵਰਕਸ਼ਾਪਸ ਲਾਉਣੀਆਂ ਪੈਣਗੀਆਂ ਬਲਾਕ ਪੱਧਰ ਤੇ। ਤੁਹਾਨੂੰ ਪਿੰਡ-ਪਿੰਡ ਜਾ ਕੇ ਉਹ ਪੰਥਕ ਐਨਰਜੀ, ਜਿਹੜੀ ਪੰਥਕ ਸ਼ਕਤੀ, ਜਿਹੜੀ ਹਰ ਮੋਰਚੇ ਦੀ ਤਾਕਤ ਹੈ ਅਸਲ 'ਚ, ਉੱਥੋਂ ਲੀਡਰਸ਼ਿਪ ਕੱਢ ਕੇ ਲਿਆਉਣ ਲਈ ਪਹਿਲਾਂ ਪੰਥ ਦਾ ਭਰੋਸਾ ਜਿੱਤਣਾ ਪਏਗਾ ਨੌਜਵਾਨਾਂ ਦਾ, ਫਿਰ ਉਹਨਾਂ ਨੂੰ 2-3 ਸਾਲ ਲੀਡਰਸ਼ਿਪ ਤਿਆਰ ਕਰਕੇ ਫਸਟ ਲੇਅਰ ਤੱਕ ਲਿਆਉਣਾ ਪਏਗਾ। ਤਦ ਤੱਕ 2-3 ਸਾਲ ਤੁਹਾਨੂੰ ਜਿਹੜੀ ਇਹ ਬਾਦਲਾਂ ਦੀ ਸਪੋਰਟਿਵ ਲੀਡਰਸ਼ਿਪ ਹੈ, ਇਹਦੇ ਨਾਲ ਕੁਛ ਨਾ ਕੁਛ ਐਡਜਸਟਮੈਂਟਸ, ਫਲੈਕਸੀਬਿਲਿਟੀ ਦਿਖਾ ਕੇ ਗੁਜ਼ਾਰਾ ਕਰਨਾ ਪਏਗਾ।
ਭਾਈ ਸਾਹਿਬ, ਮਸਲਾ ਮੇਰਾ ਸਵਾਲ ਮੇਰਾ ਇੱਕ ਸਵਾਲ ਤਾਂ ਲਓ, ਮੈਂ ਜ਼ਰੂਰ ਇਹ ਪੁੱਛਣਾ ਚਾਹੁੰਦਾ, ਕਿਉਂਕਿ ਐਦਾਂ ਦੇ ਬਹੁਤ ਸਾਰੇ ਲੋਕ ਹੈਗੇ ਨੇ, ਭਾਈ ਬਲਦੇਵ ਸਿੰਘ ਵਡਾਲਾ ਜਿਹੜੇ ਨੇ ਉਹ ਮੋਰਚਾ ਲਾਈ ਬੈਠੇ ਨੇ, ਹੋ ਸਕਦਾ ਹੈ ਕਿ ਵਿਚਾਰ ਥੋੜੇ ਵੱਖਰੇ ਹੋਣ, ਪਰ ਇੱਕ ਪ੍ਰਮੁੱਖ ਵਿਚਾਰ ਤਾਂ ਉਹੀ ਹੈ ਨਾ ਕਿ ਜਦ ਤੱਕ ਜਿਵੇਂ ਤੁਸੀਂ ਕਹਿੰਦੇ ਹੋ ਕਿ ਸੁਖਬੀਰ ਸਿੰਘ ਬਾਦਲ ਰਹਿਣਗੇ ਉਦ ਤੱਕ shiromani akali dal ਸੁਰਜੀਤ ਨਹੀਂ ਹੋ ਸਕਦਾ।
ਪ੍ਰੈਕਟੀਕਲੀ ਮੰਨਦੇ
ਇਸੇ ਤਰ੍ਹਾਂ ਭਾਈ ਰਣਜੀਤ ਸਿੰਘ ਹੈਗੇ ਨੇ, ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਬੀਬੀ ਕਿਰਨਜੋਤ ਕੌਰ ਹੈਗੇ ਨੇ, ਉਹ ਭਾਵੇਂ ਆਪ ਐਸਜੀਪੀਸੀ ਮੁਲਾਜ਼ਮ ਨੇ, ਪਰ ਉਹਦੇ ਬਾਵਜੂਦ ਉਹ ਇੰਨੀ ਤਿੱਖੀ ਸ਼ਬਦਾਵਲੀ ਵਰਤਦੇ ਆ ਜਦੋਂ ਜਥੇਦਾਰਾਂ ਨੂੰ ਲੈ ਕੇ ਕੁਝ ਕੀਤਾ ਜਾਂਦਾ ਹੈ ਜਾਂ ਪੰਥ ਦੇ ਖਿਲਾਫ ਕੁਝ ਹੁੰਦਾ ਆ। ਉਹਨਾਂ ਦਾ ਘੱਟੋ ਘੱਟ ਭਰੋਸਾ ਜਿੱਤਣਾ ਚਾਹੀਦਾ ਸੀਗਾ ਜਾਂ ਉਹਨਾਂ ਨੂੰ ਘੱਟੋ ਘੱਟ ਭਰੋਸਾ ਹੋਣਾ ਚਾਹੀਦਾ ਸੀ ਕਿ ਆਪਾਂ ਇਸ ਧੜੇ ਦੇ ਨਾਲ ਚੱਲੀਏ।
ਨਹੀਂ, ਦੇਖੋ, ਬੀਬੀ ਕਿਰਨਜੋਤ ਕੌਰ ਹੋਣੀ ਤਾਂ ਸਟੇਟ ਡੈਲੀਗੇਟ ਨੇ, ਮੈਂ ਤੁਹਾਡੇ ਧਿਆਨ ਚ ਲਿਆਦਾ, ਇੱਕ ਤਾਂ ਮੁਲਾਜ਼ਮ ਨਹੀਂ ਨੇ, ਉਹ ਐਸਜੀਪੀਸੀ ਮੈਂਬਰ ਨੇ।
ਮੈਂ ਇੱਕ ਉਦਾਹਰਨ ਦੇ ਤੌਰ ਤੇ ਦਿੱਤਾ, ਜੇ ਆਪਾਂ ਭਾਈ ਰਣਜੀਤ
ਬੀਬੀ ਕਿਰਨਜੋਤ ਕੌਰ ਐਸਜੀਪੀਸੀ ਦੇ ਮੈਂਬਰ ਨੇ, ਮੁਲਾਜ਼ਮ ਨਹੀਂ। ਔਰ ਦੂਸਰਾ ਉਹ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਸ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੇ ਵਿੱਚ ਪਾਰਟਿਸਿਪੇਟ ਵੀ ਕੀਤਾ। ਉਹ ਡੈਲੀਗੇਟ ਇਜਲਾਸ 'ਚ ਵੀ ਮੌਜੂਦ ਸੀ ਔਰ ਉਹਨਾਂ ਦਾ ਵੱਡਾ ਰੋਲ, ਮੇਰਾ ਖਿਆਲ ਹੈ ਕਿ ਅਸੀਂ ਸੁਜੈਸ਼ਨਸ ਵੀ ਦਿੱਤੀਆਂ ਸੀ ਕਿ ਕ੍ਰੈਡੀਬਿਲਟੀ ਵਾਲੇ ਲੋਕਾਂ ਨੂੰ ਅੱਗੇ ਲਿਆਂਦਾ ਜਾਵੇ, ਤਾਂ ਉਹ ਮੇਰਾ ਖਿਆਲ ਆ ਵੀ ਇੱਕ ਚੰਗੇ ਅਹੁਦੇ ਤੇ ਤੁਹਾਨੂੰ ਇਸ ਧੜੇ ਦੇ ਨਾਲ ਬੜੀ ਜਲਦ ਨਜ਼ਰ ਵੀ ਆਉਣਗੇ। ਉਸ ਤੋਂ ਇਲਾਵਾ ਜਿਹੜੀ ਤੁਸੀਂ ਭਾਈ ਰਣਜੀਤ ਸਿੰਘ, ਭਾਈ ਬਲਦੇਵ ਸਿੰਘ ਵਡਾਲਾ ਜਾਂ ਭਾਈ ਧਿਆਨ ਸਿੰਘ ਮੰਡ ਜਾਂ ਹੋਰ ਲੀਡਰਸ਼ਿਪ ਜਿਹੜੀ ਵੀ ਹੈ, ਉਹਨਾਂ ਦਾ ਇੱਕ ਫੈਸਲਾ ਇਹ ਹੈ ਬੜਾ ਸਪਸ਼ਟ ਕਿ ਉਹ ਮੋਡਰੇਟ ਤੇ ਮੇਨਸਟ੍ਰੀਮ ਪੋਲਿਟਿਕਸ ਦੇ ਵਿੱਚ ਪਾਰਟਿਸਿਪੇਟ ਨਹੀਂ ਕਰਨਾ ਚਾਹੁੰਦੇ। ਉਹ ਕੇਵਲ ਆਪਣੇ ਆਪ ਨੂੰ ਐਸਜੀਪੀਸੀ ਦੀ ਸਿਆਸਤ ਜਾਂ ਐਸਜੀਪੀਸੀ ਦੀ ਸੇਵਾ ਤੱਕ ਜਾਂ ਉਸ ਇਲੈਕਸ਼ਨ ਤੱਕ ਹੀ ਸੀਮਤ ਰੱਖਣਾ ਚਾਹੁੰਦੇ ਨੇ ਆਪਣੇ ਆਪ ਨੂੰ। ਔਰ ਇਹ ਅਕਾਲੀ ਦਲ ਵੀ ਜਦੋਂ ਐਸਜੀਪੀਸੀ ਦੀ ਪੋਲਿਟਿਕਸ ਦੇ ਵਿੱਚ ਜਾਂ ਉਸ ਇਲੈਕਸ਼ਨ 'ਚ ਪਾਰਟਿਸਿਪੇਟ ਕਰੇਗਾ, ਉਹ ਪੰਥਕ ਧਿਰਾਂ ਨੂੰ ਅੱਗੇ ਲੈ ਕੇ, ਨਾਲ ਲੈ ਕੇ ਹੀ ਕਰੇਗਾ। ਉਹ ਰੋਲ ਉਹਨਾਂ ਦਾ ਉਦੋਂ ਡਿਫਾਈਨ ਹੋਣਾ ਜਦੋਂ ਐਸਜੀਪੀਸੀ ਦੇ ਲਈ ਇੱਕ ਅਲੱਗ ਵਿੰਗ ਬਣਨਾ ਹੈ, ਜਿਵੇਂ ਬੀਬੀ ਸਤਵੰਤ ਕੌਰ ਹੋਣਾਂ ਨੂੰ ਵੀ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਇਸ ਅਕਾਲੀ ਦਲ ਨੇ ਵੀ ਪੰਥਕ ਬੋਰਡ ਬਣਾਉਣਾ ਹੈ। ਤਾਂ ਇਦਾਂ ਨਹੀਂ ਹੈ ਕਿ ਇਹਨਾਂ ਸਾਰੀਆਂ ਧਿਰਾਂ ਨੂੰ ਪਿੱਛੇ ਛੱਡ ਕੇ ਕੱਲਿਆਂ ਕੋਈ ਇਲੈਕਸ਼ਨ ਲੜੀ ਜਾਊਗੀ। ਉਹਨਾਂ ਦਾ ਫੈਸਲਾ ਹੈ, ਨਿੱਜੀ ਫੈਸਲਾ ਹੈ ਸਾਰੀਆਂ ਪੰਥਕ ਧਿਰਾਂ ਦਾ ਕਿ ਉਹ ਆਪਣੇ ਆਪ ਨੂੰ ਗੁਰਦੁਆਰੇ ਇਲੈਕਸ਼ਨ ਤੱਕ ਹੀ ਸੀਮਤ ਰੱਖਣਾ ਚਾਹੁੰਦੇ ਨੇ, ਉਹ ਮੇਨ ਸਟ੍ਰੀਮ ਮਾਡਰੇਟ ਪੋਲਿਟਿਕਸ 'ਚ ਨਹੀਂ ਪਾਰਟਿਸਿਪੇਟ ਕਰਨਾ ਚਾਹੁੰਦੇ। ਸੋ ਇਹ ਦੋਵੇਂ ਅਲੱਗ-ਅਲੱਗ ਧਿਰਾਂ ਨੇ ਔਰ ਅਲੱਗ-ਅਲੱਗ ਵਰਕਿੰਗ ਕਰਨਗੀਆਂ। ਕੋਈ ਇਹੋ ਜਿਹੀ ਧਿਰ ਇਹ ਦਾਅਵਾ ਨਹੀਂ ਕਰ ਸਕੇਗੀ ਆਉਂਦੇ ਟਾਈਮ 'ਚ ਕਿ ਉਹਨਾਂ ਨੂੰ ਨਾਲ ਲੈ ਕੇ ਚੱਲਣ ਲਈ ਅਪਰੋਚ ਹੀ ਨਹੀਂ ਕੀਤੀ ਗਈ।
ਨਹੀਂ, ਮਤਲਬ ਇਹ ਸਮਝ ਲਈਏ ਕਿ ਜਦੋਂ ਜੇ ਐਸਜੀਪੀਸੀ ਇਲੈਕਸ਼ਨਸ ਹੁਣ ਨਜ਼ਦੀਕ ਆ ਜਾਂਦੀਆਂ ਨੇ ਤਾਂ ਉਹਨਾਂ ਦੇ ਨਾਲ ਕੋਈ ਰਾਬਤਾ ਬਣ ਸਕਦਾ ਆ, ਮਤਲਬ ਘੱਟੋ ਘੱਟ ਆਉਣ ਵਾਲੇ
100% ਜੀ। ਤੁਸੀਂ ਜਿਨ੍ਹਾਂ ਦੇ ਨਾਮ ਲਏ ਆ, ਉਸ ਤੋਂ ਇਲਾਵਾ ਮੇਰੇ ਜ਼ਿਹਨ 'ਚ 15 ਨਾਮ ਹੋਰ ਨੇ। ਕੋਈ ਇਹੋ ਜਿਹੀ ਧਿਰ ਇਹ ਦਾਅਵਾ ਨਹੀਂ ਕਰ ਸਕੇਗੀ ਕਿ ਉਹਨਾਂ ਨੂੰ ਪੂਰੀ ਨਿਮਰਤਾ ਦੇ ਨਾਲ, ਮਾਣ ਸਤਿਕਾਰ ਦੇ ਨਾਲ, ਪੰਥਕ ਹਿੱਤਾਂ ਨੂੰ ਧਿਆਨ 'ਚ ਰੱਖਦਿਆਂ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਨਹੀਂ ਹੋਈ। ਪੂਰਾ ਜ਼ੋਰ ਲਾਇਆ ਜਾਊਗਾ ਕਿ ਕੋਈ ਧਿਰ ਇਹੋ ਜਿਹੀ ਬਾਦਲਾਂ ਨੂੰ ਛੱਡ ਕੇ ਨਾ ਰਵੇ ਜਿਹਨੂੰ ਨਾਲ ਨਾ ਲਿਆ ਜਾਵੇ।
ਠੀਕ ਹੈ, ਬਿਲਕੁਲ ਇਹ ਉਹ ਮਸਲੇ ਨੇ। ਭਾਈ ਸਾਹਿਬ, ਤੁਹਾਡਾ ਵੀ ਧੰਨਵਾਦ, ਖੈਰ ਤੁਸੀਂ ਸਮਾਂ ਕੱਢਿਆ, ਪਰ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਵੇਖਣ ਦੀ ਗੱਲ ਹੈ ਕਿ ਆਖਿਰਕਾਰ ਆਉਂਦਾ ਸਮਾਂ ਲੈ ਕੇ ਕੀ ਆਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਬਣੇ ਰਹੋ Oneindia Punjabi.